ਆ ਗਈ ਪੁੱਤ?
ਹਾਂਜੀ ਮੰਮੀ।
ਲੈ, ਸੂਟ ਤਾਂ ਤੈਨੂੰ ਬੜਾ ਜਚਿਆ।
ਸੋਹਣਾ ਲੱਗਣ ਦਿਆ ਨਾ?
ਬੜਾ ਸੋਹਣਾ।
ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੀ ਵਿਖਾਨੀ ਆ ਸੂਟ, ਤੁਸੀਂ ਤੇ ਲੈ ਕੇ ਦਿੱਤਾ। ਮੈਂ ਕਿਹਾ ਚੱਲ ਅੱਜ ਪਹਿਲਾ ਸੋਹਣਾ ਤੇ ਅੱਜ ਮੈਂ ਪਾ ਲੈਂਦੀ ਹਾਂ।
ਵੇਖ ਲਾ, ਆ ਮੈਂ ਵੀ ਹਰਿਆ ਪਾਇਆ ਆ, ਤੂੰ ਵੇਖ ਲਈ, ਆ ਪੂਜਾ ਨੇ ਵੀ ਹਰਿਆ ਪਾਣਾ।
ਸਹੀ ਗੱਲ ਆ ਮੰਮੀ, ਸਾਡੀ ਤੇ ਮੈਚਿੰਗ ਹੋ ਗਈ।
ਮੇਰੀ ਗੱਲ ਸੁਣ ਪੁੱਤਰ, ਆ ਕੀ ਤੂੰ ਮੈਨੂੰ ਘੜੀ ਜੀ ਲੈ ਤੇ ਹੀ ਆ ਕਿ ਮੰਮੀ ਜਦੋਂ ਫੋਨ ਆਇਆ ਕੋਈ ਤੁਹਾਨੂੰ ਇਹਦੇ ਤੇ ਪਤਾ ਲੱਗ ਜਾ, ਮੈਨੂੰ ਤਾਂ ਵਕਤ ਹੀ ਪਿਆ ਹੋਇਆ ਇਹਦਾ।
ਮੰਮੀ, ਗੱਲ ਪਤਾ ਕੀ ਸੀ, ਕੱਲ ਮੈਂ ਤੇ ਗਏ ਸੀਗੇ ਘੁੰਮਣ ਵਾਸਤੇ ਤੇ ਮੈਂ ਕਿਹਾ ਚਲੋ ਮੰਮੀ ਵਾਸਤੇ ਨਾ ਆਪਾਂ ਵਾਚ ਲੈ ਕੇ ਚਲ ਜਾਂਦੇ। ਮੰਮੀ ਨੂੰ ਨਾ ਹਮੇਸ਼ਾ ਕਿਚਨ 'ਚ ਹੁੰਦੇ ਆ, ਫੋਨ ਉੱਧਰ ਵੱਜਦਾ ਹੁੰਦਾ ਵਾ ਤੇ ਪਤਾ ਨਹੀਂ ਲੱਗਦਾ। ਹੁਣ ਜਦੋਂ ਫੋਨ ਆਇਆ ਕਰੂਗਾ ਤੁਹਾਨੂੰ ਘੜੀ 'ਚ ਪਤਾ ਲੱਗ ਜਾਣਾ, ਭਾਵੇਂ ਤੁਹਾਡਾ ਫੋਨ ਕਿਤੇ ਵੀ ਪਿਆ ਹੋਵੇ।
ਚੱਲ ਠੀਕ ਹੈ ਭੈਣਾ, ਆਪਾਂ ਪੁਰਾਣੇ ਸਮੇਂ ਦੀਆਂ ਆ, ਸਾਨੂੰ ਆਹ ਨਵੀਆਂ ਚੀਜ਼ਾਂ ਦਾ ਨਹੀਂ ਪਤਾ ਲੱਗਦਾ, ਇਹ ਤਾਂ ਤੁਹਾਨੂੰ ਹੀ ਪਤਾ ਲੱਗਦਾ। ਅੱਛਾ ਪੁੱਤ, ਇਸ ਤਰ੍ਹਾਂ ਹੈ ਕਿ ਅੱਜ ਸ਼ਾਮੀ ਸਬਜ਼ੀ ਕੀ ਬਣਾਣੀ ਆ ਤੇ ਮੈਂ ਜਾ ਕੇ ਲੈ ਆਵਾਂ।
ਵੇਖ ਲਓ ਮੰਮੀ, ਸਾਰਿਆਂ ਨੇ ਕੀ ਖਾਣਾ ਉਹੀ ਲਿਆਇਓ। ਗਰਮੀ ਅੱਗੇ ਬੜੀ ਆ, ਇੱਕ ਜਣਾ ਕੁਛ ਕਹਿੰਦਾ, ਦੂਜਾ ਜਣਾ ਕੁਛ ਕਹਿੰਦਾ, ਸਮਝ ਨਹੀਂ ਆਉਂਦੀ ਕਿਹਦੀ ਬਣਾਈਏ ਤੇ ਕਿਹਦੀ ਨਾ ਬਣਾਈਏ। ਜੇ ਇੱਕ ਜਣੇ ਦੀ ਬਣਾਵਾਂਗੇ ਦੂਜਾ ਗੁੱਸਾ ਕਰ ਲੂਗਾ ਤੇ ਦੂਜੇ ਦੀ ਬਣਾਵਾਂਗੇ ਉਹਨਾਂ ਨੇ ਕਹਿਣਾ ਮੇਰੀ ਨਹੀਂ ਮੰਨੀ।
ਵੇਖ ਪੁੱਤ, ਮੈਂ ਤਾਂ ਹੁਣ ਵੱਡੇ ਦਾ ਵੀ ਵਿਆਹ ਕਰਤਾ, ਛੋਟੇ ਦਾ ਵੀ ਕਰਤਾ, ਆਪਾਂ ਹੋ ਗਏ ਹੁਣ ਵਿਹਲੇ। ਆਪਾਂ ਤੇ ਹੁਣ ਬਹਿ ਕੇ ਖਾਣਾ ਹੀ ਆ, ਤੇ ਜਾਂ ਜਿਹੜੇ ਬਾਜ਼ਾਰ ਦੇ ਕੰਮ ਹੋਇਆ ਕਰਨਗੇ ਮੈਨੂੰ ਦੱਸ ਦਿਆ ਕਰੋ, ਮੈਂ ਕਰ ਆਇਆ ਕਰਾਂਗੀ। ਅੱਛਾ, ਪੂਜਾ ਕੋ ਪੁੱਛ ਲੈ ਕੀ ਕਹਿੰਦੀ ਹੈ।
ਚਲੋ ਠੀਕ ਆ, ਮੈਂ ਨਾ ਜਰਾ ਦੀਦੀ ਕੋਲ ਜਾਂਦੀ ਆ, ਉਹ ਮੈਨੂੰ ਨਾ ਬੁਲਾਉਣ ਵੀ ਦੇ ਸੀਗੇ ਤੇ ਮੈਂ ਉਹਨਾਂ ਨੂੰ ਪੁੱਛ ਲੈਂਦੀ ਕੀ ਖਾਣਾ ਪੀਣਾ, ਫਿਰ ਉਸ ਹਿਸਾਬ ਨਾਲ ਆਪਾਂ ਦੋਵੇਂ ਜਾਣੇ ਵੇਖ ਲਵਾਂਗੇ।
ਹਾਂ, ਮੈਨੂੰ ਦੱਸ ਦਿਓ, ਮੈਂ ਜਾ ਕੇ ਲੈ ਆਵਾਂਗੀ। ਠੀਕ ਹੈ, ਚੱਲ ਠੀਕ ਹੈ।
ਚਲੋ ਠੀਕ ਆ, ਜਾਂਦੇ ਜਾਂਦੇ ਵੇਖ ਲਿਓ ਫਿਰ ਮੰਮੀ, ਪੂੜੇ ਲਾਇਓ ਥੋੜੇ ਜਿਹੇ ਖਾਣ ਵਾਸਤੇ।
ਚੱਲ ਪੁੱਤ, ਲੈ ਆਵਾਂਗੀ। ਆ ਮੇਰੀ ਗੱਲ ਸੁਣ, ਆ ਲਾ ਦੇਵਾਂ ਘੜੀ ਜੀ?
ਉਹ ਨਹੀਂ ਮੰਮੀ, ਦੱਸ ਪਤਾ ਕਿੰਨੀ ਟੋਰ ਲੱਗਣ ਦੀ ਤੁਹਾਡੀ, ਇੰਨਾ ਪੂਰੀ ਮੇਮ ਲੱਗਣ ਦੇ ਜੇ।
ਨੀ ਪੁੱਤ, ਟੋਰ ਤਾਂ ਤੁਹਾਡੇ ਹਿਸਾਬ ਨਾਲ ਲੱਗਦੀ ਠੀਕ ਆ, ਪਰ ਮੈਨੂੰ ਤਾਂ ਇੰਜ ਲੱਗਣ ਡਿਆ ਜਿਤਨਾ ਕੀ ਕਦੇ ਕੋਈ ਸੰਗਲ ਬੰਨ ਲਿਆ ਹੁੰਦਾ।
ਉਹ ਮੰਮੀ, ਇੱਥੇ ਤੁਸੀਂ ਫੋਨ ਵੀ ਸੁਣ ਸਕਦੇ ਜੇ, ਜਦੋਂ ਤੁਹਾਨੂੰ ਫੋਨ ਆਇਆ ਐ ਕਰਨਾ ਤੇ ਹੈਲੋ ਹੈਲੋ ਸਾਰਾ ਕੁਝ ਸੁਣ ਜਾਣਾ।
ਆਹੋ, ਮੈਨੂੰ ਮਾਡਰਨ ਸੱਸ ਬਣਾਤਾ।
ਤੇ ਹੋਰ ਚਲੋ ਠੀਕ ਆ ਮੰਮੀ, ਮੈਂ ਪੁੱਛ ਕੇ ਆਨੀ।
ਚੱਲ ਠੀਕ ਹੈ, ਠੀਕ ਹੈ, ਉਹ ਪੁੱਛ ਪੁੱਛ, ਹਾਂ ਪੁੱਛ ਪੁੱਛ ਪੂਜਾ ਨੂੰ।
ਓਕੇ।
ਓਕੇ ਬੇਟਾ, ਓਕੇ।
ਤੇ ਅੱਜ ਕੱਲ੍ਹ ਬੱਚੇ ਇੰਨਾ ਖਲਾਰਾ ਪਾਉਂਦੇ ਨੇ ਨਾ, ਇੱਕ ਤੇ ਇਹਨਾਂ ਨੂੰ ਸੈਟਿੰਗ ਕਰਦਿਆਂ ਸਾਰਾ ਦਿਨ ਲੰਘ ਜਾਂਦਾ। ਸਰਾਣਾ ਕਿੱਥੇ ਸੁੱਟਿਆ ਹੋਇਆ? ਹੁਣ ਮੈਂ ਕਿਚਨ 'ਚ ਜਾ ਕੇ ਵੇਖਾਂ। ਉਹ ਕਿਰਨ ਤੂੰ?
ਉਹ ਕਿੱਥੇ ਚੱਲੇ ਜੇ?
ਉਹ ਬਸ ਮੈਂ ਕਿਹਾ ਮੈਂ ਕਿਚਨ 'ਚ ਜਾ ਕੇ ਵੇਖਾਂ ਕੀ ਕਰਨਾ ਤੇ ਕੀ ਨਹੀਂ।
ਬੜਾ ਖਲਾਰਾ ਚੁੱਕਣ ਦੇ ਹੀ ਅੱਜ।
ਤੇ ਹੋਰ ਕੀ, ਬੱਚੇ ਸਕੂਲ ਗਏ, ਤੈਨੂੰ ਪਤਾ ਸਵੇਰੇ ਸਵੇਰੇ ਕਾਹਲੀ ਕਿੰਨੀ ਹੁੰਦੀ ਹੈ, ਕਿੰਨਾ ਖਲਾਰਾ ਪੈ ਜਾਂਦਾ। ਤੇ ਮੈਂ ਕਿਹਾ ਚੱਲ ਬੈੱਡ ਬੁੱਡ ਸੀ ਠੀਕ ਕਰਦਾ।
ਸਹੀ ਗੱਲ ਆ, ਬੱਚਿਆਂ ਦਾ ਕੰਮ ਆ ਖਲਾਰਾ ਪਾਣਾ ਤੇ ਸਾਡਾ ਕੰਮ ਆ ਚੁੱਕਣਾ।
ਚੁੱਕਣਾ, ਹੋਰ ਕੀ ਹੈ।
ਇਹ ਸ਼ੁਕਰ ਆ ਜਦੋਂ ਚੱਲ ਜਾਂਦੇ ਉਦੋਂ ਸ਼ਾਂਤੀ ਹੋ ਜਾਂਦੀ।
ਹਾਂ, ਹੁਣ ਵੇ ਕਿੰਨੀ ਸ਼ਾਂਤੀ ਹੈ।
ਪਰ ਮੇਰੀ ਗੱਲ ਸੁਣੋ, ਥੋੜਾ ਟਾਈਮ ਹੋਰ ਕੀ ਕਹਿੰਦੇ ਰਹਿ ਲੈਂਦੇ ਨਾ ਸਕੂਲੇ, ਜੀ ਵੀ ਨਹੀਂ ਲੱਗਦਾ ਫਿਰ।
ਹਾਂ, ਫਿਰ ਟੈਨਸ਼ਨ ਹੋ ਜਾਂਦੀ ਹੈ ਕਦੋਂ ਆਉਣਗੇ, ਕਦੋਂ ਆਉਣਗੇ।
ਘਰ ਖਾਲੀ, ਘਰ ਵੀ ਕਿੰਨਾ ਖਾਲੀ ਲੱਗਦਾ ਬੱਚਿਆਂ ਤੋਂ ਬਿਨਾਂ।
ਹੋਰ ਕਿਰਨ, ਤੂੰ ਕਿੱਧਰ ਆਈ?
ਮੈਂ ਕੁਛ ਨਹੀਂ, ਮੈਂ ਤੁਹਾਡੇ ਕੋਲ ਹੀ ਆਈ ਸੀਗੀ, ਮੰਮੀ ਨੇ ਭੇਜਿਆ ਸੀ। ਵੈਸੇ ਮੰਮੀ ਨੇ ਕਿਹਾ ਸੀਗਾ, ਅੱਜ ਵੇਖੀ ਪੂਜਾ ਨੇ ਵੀ ਮੈਚਿੰਗ ਕੀਤੀ ਹੋਣੀ, ਤੁਸੀਂ ਵੀ ਹਰਾ ਪਾਇਆ, ਮੈਂ ਵੀ ਤੇ ਮੰਮੀ ਨੇ ਵੀ।
ਅੱਛਾ, ਮੰਮੀ ਨੇ ਵੀ ਹਰਾ ਪਾਇਆ?
ਤੇ ਹੋਰ।
ਉਹ ਸੌਣ ਦਾ ਮਹੀਨਾ ਚੱਲਦਾ ਪਿਆ ਨਾ, ਮੈਂ ਕਿਹਾ ਅੱਜ ਮੈਂ ਹਰੇ ਰੰਗ ਦਾ ਹੀ ਸੂਟ ਪਾਉਂਦੀ ਆ।
ਸਹੀ ਗੱਲ ਆ। ਮੰਮੀ ਨੇ ਲੈ ਕੇ ਦਿੱਤਾ ਸੀਗਾ, ਮੈਂ ਕਿਹਾ ਚੱਲ ਮੈਂ ਪਾ ਲੈਣੀ, ਪਹਿਲਾ ਸੋਹਣ ਹੈਗਾ ਵਾ ਤੇ ਅੱਜ ਮੈਂ ਤਿਆਰ ਹੋ ਕੇ ਰਹਿ ਲੈਣੀ, ਤੇ ਇੰਨੀ ਗਰਮੀ ਦੀਦੀ, ਤਿਆਰ ਹੀ ਨਹੀਂ ਹੋਇਆ ਜਾਂਦਾ।
ਕੋਈ ਗੱਲ ਨਹੀਂ, ਤੈਨੂੰ ਤੇ ਹੁਣ ਤਿਆਰ ਹੋਣਾ ਹੀ ਪੈਣਾ। ਤੇਰਾ ਤੇ ਪਹਿਲਾ ਸੌਣ ਹੈ, ਭਾਵੇਂ ਹੋਵੇ ਗਰਮੀ ਤੇ ਭਾਵੇਂ ਤੈਨੂੰ ਆਵੇ ਪਸੀਨਾ। ਆਪਾਂ ਵਧੀਆ ਨਾ, ਆਪਾਂ ਦਾ ਹੁਣ ਨੋਰਮਲ ਹੀ ਚੱਲੇਗਾ, ਉਹ ਵੀ ਠੀਕ ਹੈ। ਜਦੋਂ ਕਿਤੇ ਜਾਣਾ ਹੋਏਗਾ ਉਦੋਂ ਆਪਾਂ ਵੀ ਤਿਆਰ ਹੋ ਜਾਵਾਂਗੇ।
ਸਹੀ ਗੱਲ ਆ। ਉਹ ਨਾ ਮੰਮੀ ਨੇ ਮੈਨੂੰ ਭੇਜਿਆ ਸੀਗਾ ਕਿ ਕੀ ਕਹਿੰਦੇ ਸੀਗੇ, ਸਬਜ਼ੀ ਕਿਹੜੀ ਲੈ ਕੇ ਆਣੀ ਆ ਤੇ ਤੂੰ ਪੂਜਾ ਨੂੰ ਪੁੱਛ ਕੇ ਮੈਨੂੰ ਫੋਨ ਕਰਦੀ।
ਅੱਛਾ, ਸਬਜ਼ੀ। ਚਲ ਕੋਈ ਨਹੀਂ, ਸੋਚ ਲੈਂਦੇ, ਹਲੇ ਸਾਰਾ ਦਿਨ ਪਿਆ ਹੈ। ਦੁਪਹਿਰੇ ਇੰਜ ਕਰਦੇ ਆ, ਆਪਾਂ ਕੁਝ ਬਾਜ਼ਾਰੋਂ ਮੰਗਾ ਲੈਂਦੇ ਆ। ਤੇ ਮੈਂ ਨਾ ਸੱਚ ਖੀਰ ਬਣਾਉਣ ਦਾ ਸੋਚਦੀ ਪਈ ਆ, ਤੇ ਆਪਾਂ ਦੁਪਹਿਰੇ ਖੀਰ ਪੂੜੇ ਖਾ ਲਾਂਗੇ। ਮੰਮੀ ਨੂੰ ਕਹਿ ਦਿੰਦੇ ਆ ਪੂੜੇ ਲੈ ਆਓ।
ਠੀਕ ਆ। ਚਲੋ, ਤੁਹਾਡੇ ਤੋਂ ਪਹਿਲਾਂ ਮੈਂ ਕਹਿ ਤਾ ਪੂੜੇ ਲੈ ਆਓ।
ਲੈ, ਤੇ ਬੜਾ ਵਧੀਆ ਹੋ ਗਿਆ ਤੇ ਫੇਰ।
ਫੋਨ ਆਂਦੇ ਸੀ ਤੁਹਾਡਾ।
ਫੋਨ?
ਲੈ, ਮਾਸੀ ਜੀ ਦਾ ਫੋਨ।
ਅੱਛਾ, ਹਾਂ। ਹਾਂ, ਮੰਮੀ ਦਾ ਫੋਨ ਆਂਦਾ ਪਿਆ। ਹੈਲੋ।
ਹੈਲੋ।
ਹਾਂਜੀ ਮੰਮੀ।
ਹਾਂ ਪੂਜਾ, ਕੀ ਹਾਲ ਚਾਲ ਨੇ ਪੁੱਤਰ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ। ਪਹਿਲੇ ਵੀ ਮੈਂ ਫੋਨ ਕੀਤਾ, ਤੂੰ ਫੋਨ ਨਹੀਂ ਚੱਕਿਆ ਤੇ ਕਿੰਨੀ ਵਾਰੀ ਹੋ ਗਈ ਬੈਲ ਜਾਂਦੇ ਆ।
ਉਹ ਨਾ ਫੋਨ ਬੈਲ ਆਫ ਹੋਈ ਹੋਈ ਸੀ ਤੇ ਮੈਂ ਹੁਣ ਦੇਖਿਆ ਸੀ ਤੇ ਫੇਰ ਤਾਂ। ਹੋਰ ਸੁਣਾਓ?
ਅੱਛਾ, ਹਾਂ ਸਭ ਠੀਕ ਹੈ, ਤੂੰ ਸੁਣਾ, ਠੀਕ ਠਾਕ ਆ?
ਹੋਰ ਸਭ ਵਧੀਆ। ਕੀ ਕਰਦੇ ਪਏ ਹੋ?
ਮੰਮੀ, ਮੈਂ ਬਸ ਕੁਛ ਨੀ, ਉਹ ਬਾਹਰ ਕੱਪੜੇ ਸੁੱਕਣੇ ਪਾਏ ਸਨ, ਮੀਂਹ ਆ ਗਿਆ ਈ ਤੇ ਉਹ ਲਾਹ ਕੇ ਆਈ ਤੇ ਮੈਂ ਕਿਹਾ ਪਹਿਲੇ ਹੁਣ ਮੈਂ ਤੈਨੂੰ ਫੋਨ ਕਰਨਾ ਜਰਾ।
ਠੀਕ ਹੈ, ਠੀਕ ਹੈ।
ਤੇ ਅੱਛਾ, ਮੇਰੀ ਗੱਲ ਸੁਣ, ਘਰ ਹੀ ਹੋ?
ਹਾਂਜੀ। ਹਾਂਜੀ, ਘਰ ਹੀ ਆ।
ਤੇ ਜਾਣ ਜੂਣ ਦਾ ਪ੍ਰੋਗਰਾਮ ਤੇ ਨਹੀਂ ਹੈਗਾ?
ਨਹੀਂ ਨਹੀਂ, ਕਿਉਂ, ਕੀ ਗੱਲ ਹੋ ਗਈ ਮੰਮੀ?
ਉਹ ਮੈਂ ਆਉਣ ਲੱਗੀ ਸਾਂ ਨਾ, ਤੇ ਮੈਂ ਕਿਹਾ ਪੁੱਛ ਲਵਾਂ ਕਿ ਮੰਮੀ ਤੇਰੀ ਘਰ ਹੈਗੀ ਨਾ, ਸਾਰੇ ਘਰ ਹੀ ਹੋ ਨਾ?
ਹਾਂਜੀ, ਸਾਰੇ ਘਰ ਹੀ ਆ, ਮੰਮੀ ਵੀ ਘਰ ਹੀ ਨੇ, ਆ ਜਾਓ ਕੋਈ ਨਹੀਂ ਤੁਸੀਂ।
ਆਹੋ, ਮੈਂ ਕਿਹਾ ਸੰਧਾਰਾ ਤੈਨੂੰ ਦੇ ਆਵਾਂ, ਸੌਣ ਦਾ ਮਹੀਨਾ, ਹੋਰ ਕੁੜੀਆਂ ਨੂੰ ਵੀ ਆਸਾਂ ਹੁੰਦੀਆਂ ਨੇ ਵੀ ਚੱਲ ਸਾਡੇ ਮਾਪੇ ਆਣਗੇ ਤੇ ਮੈਂ ਜਾਵਾਂ। ਮੈਂ ਕਿਹਾ ਚੱਲ ਮੈਂ ਤੈਨੂੰ ਹੋ ਆਵਾਂ, ਤੈਨੂੰ ਮਿਲ ਆਵਾਂ ਨਾਲ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਮੇਰੇ ਤੇ ਦਿਮਾਗ 'ਚ ਹੀ ਨਹੀਂ ਸੀਗਾ ਤੁਸੀਂ ਸੰਧਾਰਾ ਦੇਣ ਆਣਾ।
ਹਾਂ।
ਆ ਜਾਓ ਆ ਜਾਓ, ਕੋਈ ਗੱਲ ਨਹੀਂ।
ਹੋਰ ਕੀ।
ਹਾਂ ਹਾਂ, ਕਿੰਨੀ ਦੇਰ ਤੱਕ ਆਓਗੇ?
ਬਸ ਮੈਂ ਚੱਲਣ ਲੱਗੀ ਆ, ਬਸ ਮੈਂ ਪਹੁੰਚ ਗਈ ਤੇਰੇ ਕੋਲ ਘੰਟੇ ਤੱਕ।
ਚਲੋ ਠੀਕ ਹੈ ਫਿਰ, ਆ ਜਾਓ ਆ ਜਾਓ, ਮੈਂ ਵੇਟ ਕਰਦੀ ਤੁਹਾਡੀ। ਓਕੇ।
ਚੱਲ ਠੀਕ ਹੈ ਮੇਰਾ ਬੱਚਾ, ਓਕੇ ਓਕੇ।
Okay okay. ਲੈ ਕਿਰਨ, ਮੰਮੀ ਆਣ ਲੱਗੇ। ਚੱਲ ਹੁਣ ਤੇ ਵਧੀਆ, ਉਹ ਵੀ ਨਾਲ ਖੀਰ ਪੂੜੇ ਖਾ ਲੈਣਗੇ।
ਸਹੀ ਕਿਹਾ। ਉਹ ਸੰਧਾਰਾ ਦੇਣ ਆਉਣ ਲੱਗੇ ਤੁਹਾਨੂੰ।
ਹਾਂ, ਸੰਧਾਰਾ ਦੇਣ। ਉਹ ਤੈਨੂੰ ਪਤਾ ਨਾ, ਇਹ ਸੌਣ ਦੇ ਮਹੀਨੇ ਸਾਰੇ ਆਪਣੇ ਆਪਣੇ ਕੁੜੀਆਂ ਨੂੰ ਤਿਉਹਾਰ ਦਿੰਦੇ ਆ, ਮਾਂ ਪਿਓ ਨੂੰ ਵੀ ਚਾਅ ਹੁੰਦਾ ਹੈ ਤੇ ਇਸ ਲਈ ਉਹ ਆ ਰਹੇ ਆ।
ਹਾਂਜੀ, ਗੱਲ ਤੇ ਤੁਸੀਂ ਸਹੀ ਕਹੀ।
ਹਾਂ।
ਚਲੋ ਠੀਕ ਆ, ਮੈਂ ਫਿਰ ਜਾਂਦੀ।
ਕੀ ਹੋਇਆ ਕਿਰਨ?
ਨਹੀਂ ਨਹੀਂ, ਕੁਛ ਨਹੀਂ।
ਤੂੰ ਚੁੱਪ ਚੁੱਪ ਹੋ ਗਈ ਹੈ।
ਕੁਛ ਨਹੀਂ, ਮੈਂ ਨਾ ਵੇਖਾਂ ਜਰਾ ਬਾਹਰ, ਮੈਂ ਵੀ ਕਿਤੇ ਕੱਪੜੇ ਨਾ ਸੁੱਕਣੇ ਪਾਏ ਹੋਣ।
ਚੱਲ ਠੀਕ ਆ, ਮੈਂ ਵੀ ਆਉਂਦੀ ਹਾਂ, ਠੀਕ ਹੈ।
ਕਿਰਨ ਤੇ ਹੁਣੇ ਤੇ ਮੇਰੀ ਬੜੀ ਖੁਸ਼ ਹੋ ਕੇ ਗੱਲਾਂ ਕਰਦੀ ਪਈ ਸੀ ਮੇਰੇ ਨਾਲ। ਮੰਮੀ ਦਾ ਫੋਨ ਹੀ ਆਇਆ ਤੇ ਉਸ ਤੋਂ ਬਾਅਦ ਕਿਰਨ ਮੈਨੂੰ ਬੜੀ ਸੈਡ ਸੈਡ ਜਿਹੀ ਲੱਗਦੀ ਪਈ ਸੀ। ਇਹ ਕੀ ਗੱਲ ਹੈ? ਕਿਤੇ ਕੋਈ ਉਹਨੂੰ ਕੋਈ ਟੈਨਸ਼ਨ ਤੇ ਨਹੀਂ ਹੈਗੀ? ਚਲੋ, ਜੇ ਕੋਈ ਗੱਲ ਹੈ ਤੇ ਮੈਂ ਆਪੇ ਪੁੱਛ ਲਾਂਗੀ ਉਹਨੂੰ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਈ, ਠੀਕ ਹੈ?
ਕੀ ਹੈ? ਹਾਂਜੀ ਹਾਂਜੀ ਮੰਮੀ, ਮੇਰਾ ਵਧੀਆ, ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਹਾਂ ਪੁੱਤ, ਮੈਂ ਠੀਕ ਆ, ਬਿਲਕੁਲ ਠੀਕ ਹਾਂ।
ਅੱਛਾ।
ਹਾਂ, ਦੱਸ ਕਿਸ ਤਰ੍ਹਾਂ ਯਾਦ ਕੀਤਾ ਈ?
ਕੁਛ ਨਹੀਂ ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀਗੀ।
ਪੁੱਤ, ਕੀ ਗੱਲ ਹੋ ਗਈ? ਤੇਰੇ ਸਹੁਰੇ ਠੀਕ ਹੈ? ਕੁਛ ਕਹਿੰਦੇ ਤੇ ਨਹੀਂ ਤੈਨੂੰ?
ਹਾਂ, ਨਹੀਂ ਨਹੀਂ ਮੰਮੀ, ਇਹ ਸਾਰੇ ਤੇ ਬਹੁਤ ਜ਼ਿਆਦਾ ਵਧੀਆ ਵਾ, ਮੇਰਾ ਬੜਾ ਹੀ ਖਿਆਲ ਰੱਖਦੇ ਆ। ਮੈਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ, ਸਾਰੀਆਂ ਚੀਜ਼ਾਂ ਦਾ ਧਿਆਨ ਹੈ ਇਹਨਾਂ ਸਾਰਿਆਂ ਨੂੰ। ਤੇ ਮੰਮੀ, ਗੱਲ ਇਹ ਸੀਗੀ, ਤੁਹਾਨੂੰ ਪਤਾ ਤੇ ਹੈਗਾ ਵਾ ਕਿ ਸੌਣ ਚੱਲਣ ਦਿਆ ਵਾ।
ਠੀਕ ਹੈ। ਹਾਂ।
ਤੇ ਸਾਰੇ ਮਾਂ ਪਿਓ ਆਪਣੀ ਕੁੜੀਆਂ ਵਾਸਤੇ ਸੰਧਾਰਾ ਲੈ ਕੇ ਆਉਂਦੇ ਆ। ਮੈਂ ਇਸੇ ਕਰਕੇ ਤੁਹਾਨੂੰ ਫੋਨ ਕੀਤਾ ਸੀਗਾ ਕਿ ਤੁਸੀਂ ਵੀ ਨਾ ਸੰਧਾਰਾ ਲੈ ਕੇ ਆ ਜਾਓ, ਮੇਰਾ ਤੇ ਪਹਿਲਾ ਸੌਣ ਆ ਨਾ।
ਪੁੱਤ, ਤੇਰੀ ਗੱਲ ਤੇ ਬਿਲਕੁਲ ਠੀਕ ਹੈ, ਪਰ ਮੇਰੀ ਗੱਲ ਸੁਣ।
ਹਾਂਜੀ।
ਤੇਰੇ ਵਿਆਹ 'ਚ ਬਥੇਰਾ ਖਰਚਾ ਪੁੱਤਰ ਹੋ ਗਿਆ। ਭਾਵੇਂ ਅਸੀਂ ਚੁੰਨੀ ਚੜਾਵਾ ਕੀਤਾ, ਤੇਰੇ ਸਹੁਰੇ ਇੰਨੇ ਚੰਗੇ ਸੀ, ਉਹਨਾਂ ਸਾਡੇ ਕੋਲ ਕੁਝ ਵੀ ਨਹੀਂ ਲਿਆ, ਨਾ ਕੁਝ ਮੰਗਿਆ ਉਹਨਾਂ ਨੇ। ਸਧਾਰਨ ਜਿਹਾ ਅਸੀਂ ਵਿਆਹ ਕਰ ਦਿੱਤਾ ਤੇ ਫੇਰ ਵੀ ਪੁੱਤਰ ਬਥੇਰੇ ਲੱਗ ਜਾਂਦੇ ਆ ਪੈਸੇ। ਤੇ ਪਰ ਅਸੀਂ ਹੁਣ ਇੰਨਾ ਜੇ ਤੂੰ ਕਹੋ ਨਾ ਪ੍ਰੋਪਰ ਸੰਧਾਰਾ, ਤੇ ਉਹ ਨਹੀਂ ਅਸੀਂ ਦੇ ਸਕਦੇ। ਚੱਲ ਇਸ ਤਰ੍ਹਾਂ ਕਰਨੀ ਆ, ਮੈਂ ਤੇਰੇ ਵੀਰ ਨੂੰ ਕਹਿੰਦੀ ਤੈਨੂੰ 500 ਰੁਪਈਆ ਦੇ ਜਾਏਗਾ, ਤੂੰ ਚੂੜੀਆਂ ਚੜੀਆਂ ਚੜਾ ਲਈ।
ਪਰ ਮੰਮੀ, 500 ਰੁਪਈਆ?
ਉਹ ਤੈਨੂੰ ਪਤਾ ਹੀ ਹੈ ਤੇਰੇ ਵੀਰ ਦੀ ਕਮਾਈ ਕਿੰਨੀ ਕੁ ਹੈਗੀ ਹੈ, ਤੈਨੂੰ ਤੇ ਪਤਾ ਹੀ ਹੈ।
ਚਲੋ ਠੀਕ ਆ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਠੀਕ ਆ, ਤੁਸੀਂ ਰਹਿਣ ਦਿਓ। ਵੈਸੇ ਤੇ ਇਹਨਾਂ ਨੇ ਕਿਸੇ ਨੇ ਨਹੀਂ ਕਿਹਾ ਕਿ ਤੂੰ ਮੰਗ, ਮੈਂ ਤੇ ਨਾ ਵੈਸੇ ਹੀ ਕਿਹਾ ਸੀਗਾ ਕਿ ਉਹ ਭਾਬੀ ਦੇ ਪੇਕੇ ਆਂਦੇ ਆ ਨਾ, ਤਾਂ ਕਰਕੇ।
ਹਾਂ ਪੁੱਤ, ਅਸੀਂ ਤੇਰੀ ਜਠਾਣੀ ਦੇ ਪੇਕਿਆਂ ਨਾਲ ਮੁਕਾਬਲਾ ਨਹੀਂ ਕਰ ਸਕਦੇ। ਪੁੱਤ, ਤੈਨੂੰ ਪਤਾ ਕਿੱਡੇ ਉੱਚੇ ਬੰਦੇ, ਕੋਠੀਆਂ ਕਾਰਾਂ ਵਾਲੇ, ਅਸੀਂ ਇੰਨਾ ਕਿੱਥੋਂ ਦੇ ਦੇਣਾ ਤੈਨੂੰ? ਅਸੀਂ ਨਹੀਂ ਦੇ ਸਕਦੇ। ਤੇ ਪੁੱਤ, ਸਾਡੀ ਪੋਜੀਸ਼ਨ ਤੇ ਤੈਨੂੰ ਪਤਾ ਹੀ ਹੈ, ਤੂੰ ਤੇ ਐਸੇ ਘਰ ਚੋਂ ਗਈ ਹੈ, ਤੈਨੂੰ ਘਰ ਦੇ ਹਾਲਾਤ ਪਤਾ ਹੀ ਹੈ, ਤੇਰੇ ਕੋਲ ਕੀ ਲੁਕਿਆ ਹੈ?
ਹਾਂ, ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ। ਚਲੋ।
ਫੇਰ ਵੀ ਮੈਂ ਤੇਰੇ ਵੀਰ ਨੂੰ ਭੇਜ ਦਿਆਂਗੀ, ਜਿੰਨਾ ਵੱਧ ਤੋਂ ਵੱਧ ਕਰ ਸਕਿਆ ਕਰ ਦੇਗਾ। ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਠੀਕ ਆ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ ਠੀਕ ਹੈ, ਸਤਿ ਸ਼੍ਰੀ ਅਕਾਲ ਪੁੱਤ।
ਭਾਬੀ ਤੇ ਪੇਕੇ ਤੇ ਲੈ ਕੇ ਆਉਂਦੇ ਆ, ਪਰ ਮੇਰੇ ਪੇਕਿਆਂ ਨੇ ਤੇ ਆਉਣਾ ਹੀ ਨਹੀਂ।
ਪੂਜਾ।
ਮੰਮੀ।
ਆ ਗਈ ਤੂੰ?
ਹਾਂਜੀ।
ਮੇਰੀ ਗੱਲ ਸੁਣ, ਆ ਕਿਰਨ ਕਹਿਣ ਡਈ ਸੀ ਪੂੜੇ ਖਾਣੇ ਆ, ਆ ਮੈਂ ਲੈ ਆਂਦੇ ਆ।
ਚਲੋ ਵਧੀਆ ਕੀਤਾ, ਤੇ ਮੈਂ ਖੀਰ ਵੀ ਧਰੀ ਹੋਈ ਆ, ਆਪਾਂ ਖੀਰ ਪੂੜੇ ਖਾਣੇ ਦੁਪਹਿਰੇ।
ਚਲੋ। ਵਧੀਆ ਹੋ ਗਿਆ। ਤੇ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਡਾ ਫੋਨ ਉਡੀਕਦੀ ਰਹੀ ਆ ਕਿ ਤੁਸੀਂ ਕਹਿੰਦੇ ਸੀ ਸਬਜ਼ੀ ਦੱਸੂਗੀ, ਫਿਰ ਆਪਣੀ ਮਰਜ਼ੀ ਨਾਲ ਜੋ ਮੇਰਾ ਦਿਲ ਕੀਤਾ ਮੈਂ ਲੈ ਆਂਦਾ ਜੇ।
ਚਲੋ ਕੋਈ ਗੱਲ ਨਹੀਂ। ਮੰਮੀ, ਮੇਰੀ ਗੱਲ ਸੁਣੋ।
ਹਾਂ, ਤੇ ਆ ਲੈ ਫੜ। ਤੁਸੀਂ ਚੁੰਨੀਆਂ ਦਿੱਤੀਆਂ ਹੋਣੀਆਂ ਕਿਤੇ ਪੀਕੋ ਕਰਨੀਆਂ, ਤੇ ਉਹਨਾਂ ਨੇ ਮੈਨੂੰ ਦੇਤੀਆਂ, ਕਹਿੰਦੇ ਤੁਹਾਡੀ ਨੂੰਹ ਦੇ ਕੇ ਗਈ ਸੀ।
ਚਲੋ ਵਧੀਆ। ਉਹ ਮੇਰੀ ਗੱਲ ਸੁਣੋ ਮੰਮੀ।
ਹਾਂ।
ਹਾਂ। ਤੇ 2 ਮਿੰਟ ਬਹਿ ਹੀ ਜਾਓ, ਬਾਹਰੋਂ ਆਏ ਜੇ।
ਮੈਂ ਨਹੀਂ, ਬਹਿ ਕੇ ਨਹੀਂ, ਕੋਈ ਗੱਲ ਨਹੀਂ, 2 ਮਿੰਟ ਮੈਂ ਖਲੋਵਾਂਗੀ, ਫਿਰ ਰਮਾਨ ਨਾਲ ਬਵਾਂਗੀ। ਹੁਣ ਮੈਂ ਲੰਮੇ ਪੈਣਾ ਥੋੜੀ ਦੇਰ।
ਉਹ ਨਾ ਲੰਮੇ ਨਾ ਪਇਓ।
ਹਾਂ।
ਮੰਮੀ ਆਂਦੇ ਪਏ ਆ।
ਮੰਮੀ ਆਂਦੇ ਪਏ?
ਹਾਂ, ਉਹ ਫੋਨ।
ਕਿਤੇ ਤੇਰੇ ਕਿ ਕਿਰਨ ਦੇ?
ਨਹੀਂ, ਮੇਰੇ ਮੰਮੀ।
ਅੱਛਾ, ਤੇਰੇ ਮੰਮੀ ਆਂਦੇ ਪਏ।
ਹਾਂ।
ਤੇ ਪੁੱਤ, ਇਹ ਤੂੰ ਮੈਨੂੰ ਦੱਸਣਾ ਜ਼ਰੂਰੀ ਸੀ?
ਤੇ ਤੁਹਾਨੂੰ ਦੱਸਣਾ ਨਹੀਂ?
ਉਹਨਾਂ ਦਾ ਆਪਣਾ ਘਰ ਆ, ਜਦੋਂ ਮਰਜ਼ੀ ਆਣ, ਕੋਈ ਪਰਮਿਸ਼ਨ ਲੈਣ ਦੀ ਲੋੜ ਆ ਉਹਨਾਂ ਨੂੰ?
ਨਹੀਂ ਨਹੀਂ, ਮੈਂ ਤੇ ਦੱਸਿਆ ਕਿ ਤੁਸੀਂ ਹੁਣ ਆਰਾਮ ਨਾ ਕਰਿਓ, ਹੁਣ ਬਹਿ ਕੇ ਉਹਨਾਂ ਦੀ ਉਡੀਕ ਕਰਿਓ। ਉਹ ਨਾ ਸੰਧਾਰਾ ਦੇਣ ਆਂਦੇ ਪਏ ਆ।
ਚੱਲ ਕੋਈ ਗੱਲ ਨਹੀਂ ਤੇ ਹਾਏ ਹਾਏ ਪੁੱਤ, ਇੰਨੇ ਸਾਲ ਹੋ ਗਏ ਆ, ਹਜੇ ਵੀ ਤੇਰੀ ਮੰਮੀ। ਚੱਲ ਇਸ ਤਰ੍ਹਾਂ ਕਰੋ, ਕੋਈ ਨਾ ਕੋਈ ਚੀਜ਼ ਬਣਾ ਲਓ ਦੋਵੇਂ ਭੈਣਾਂ ਰਲ ਕੇ, ਜਿਹੜੀ ਚੀਜ਼ ਤੇਰੀ ਮੰਮੀ ਨੂੰ ਪਸੰਦ ਹੋਵੇ ਉਹ ਬਣਾਇਓ, ਠੀਕ ਹੈ?
ਉਹ ਸਾਰਾ ਕੁਝ ਖਾ ਲੈਂਦੇ ਆ, ਕੋਈ ਗੱਲ ਨਹੀਂ।
ਚੱਲ ਠੀਕ ਹੈ, ਮੈਂ ਬੰਨੀ ਫਿਰ ਲੰਮੇ।
ਓਹੋ ਮੰਮੀ, ਇੱਕ ਗੱਲ ਹੋਰ ਸੁਣੋ, ਦੌੜੀ ਜਾਂਦੇ ਹੋ।
ਹਾਂ ਹਾਂ ਹਾਂ।
ਮੇਰੀ ਗੱਲ ਸੁਣੋ, ਕਿਰਨ ਆਈ ਸੀ ਮੇਰੇ ਕੋਲ ਉੱਪਰ ਤੇ ਬੜੀ ਖੁਸ਼ ਹੈਗੀ ਸੀ, ਮੇਰੇ ਨਾਲ ਗੱਲਾਂ ਕਰਦੀ ਪਈ ਸੀ।
ਅੱਛਾ। ਹਾਂ ਹਾਂ।
ਤੇ ਕਿੰਨਾ ਉਹਨੂੰ ਸ਼ੌਂਕ ਸੀ, ਕਹਿੰਦੀ ਵੇਖੋ ਮੇਰਾ ਪਹਿਲਾ ਸਾਵਨ ਹੈਗਾ ਤੇ ਮੈਂ ਗ੍ਰੀਨ ਸੂਟ ਪਾਇਆ ਤੇ ਬੜਾ ਸੋਹਣਾ ਲੱਗਦਾ ਪਿਆ ਸੀ।
ਹੂੰ ਹੂੰ।
ਪਰ ਨਾ ਜਦੋਂ ਦਾ ਮੰਮੀ ਦਾ ਫੋਨ ਆਇਆ ਨਾ, ਤੇ ਉਹ ਕੋਲ ਹੀ ਖੜੀ ਸੀ ਤੇ ਸੰਧਾਰੇ ਦੀ ਗੱਲ ਹੋਈ, ਉਸ ਤੋਂ ਬਾਅਦ ਉਹਦਾ ਮੂੰਹ ਉੱਤਰ ਜਾ ਗਿਆ। ਬੜੀ ਮੈਨੂੰ ਨਾ ਉਹ ਉਦਾਸ ਜੀ ਲੱਗਣ ਲੱਗ ਪਈ। ਕਿਤੇ ਕੋਈ ਗੱਲ ਤੇ ਨਹੀਂ ਹੈਗੀ ਮੰਮੀ?
ਪੁੱਤ, ਤੂੰ ਮੈਨੂੰ ਕਹਿਣ ਡਈ ਆ, ਤੂੰ ਉਹਨੂੰ ਪੁੱਛ ਲੈਣਾ ਸੀ ਕੀ ਗੱਲ ਆ।
ਮੈਂ ਤਾਂ ਪੁੱਛਾਂਗੀ, ਆਪਾਂ ਉਹਨੂੰ ਕਦੀ ਉਦਾਸ ਰਹਿਣ ਨਹੀਂ ਦਿੱਤਾ ਤੇ ਨਾ ਆਪਾਂ ਕਦੀ ਵੇਖਿਆ, ਹਮੇਸ਼ਾ ਖੁਸ਼ ਰਹਿੰਦੀ, ਹੱਸਦੀ ਰਹਿੰਦੀ ਹੈ। ਤੇ ਉਹ ਫਿਰ ਮੈਂ ਫੋਨ ਸੁਣ ਲਿਆ, ਉਹ ਥੱਲੇ ਆ ਗਈ ਤੇ ਮੈਂ ਬਾਅਦ ਚ ਮੈਂ ਕਿਹਾ ਗੱਲ ਕਰਦੀ ਆ।
ਚੱਲ ਛੱਡ, ਕੋਈ ਗੱਲ ਨਹੀਂ, ਆਪਾਂ ਉਹ ਗੱਲ ਬਾਅਦ ਚੋਂ ਕਰਾਂਗੇ, ਪਹਿਲਾਂ ਹੁਣ ਤੇਰੇ ਮੰਮੀ ਆ ਰਹੇ ਨਾ।
ਪਤਾ ਨਹੀਂ ਮੈਨੂੰ ਤੇ ਕੁਛ ਲੱਗਦਾ ਪਿਆ ਅਜੀਬ। ਹਾਂਜੀ।
ਠੀਕ ਹੈ, ਬਾਅਦ ਚੋਂ ਗੱਲ ਕਰਦੇ ਹਾਂ।
ਚਲੋ ਠੀਕ ਆ।
ਹਾਂ ਠੀਕ ਹੈ, ਕਰੋ ਕਰੋ ਤਿਆਰੀ ਕਰੋ।
ਚਲੋ।
ਕੋਈ ਵੀ ਨਹੀਂ।
ਪੂਜਾ, ਕਿਰਨ।
ਮੰਮੀ।
ਲੈ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਗਏ ਸਜੇ ਸਾਰੇ?
ਪਹੁੰਚ ਗਏ? ਇੱਥੇ ਹੈਗੇ ਸਾਰੇ, ਹੁਣੇ ਸੱਦੇ। ਆ ਜਾਓ, ਬੈਠੋ ਬੈਠੋ।
ਹੋਰ ਮੰਮੀ ਸਾਰੇ ਠੀਕ ਨੇ?
ਹਾਂਜੀ, ਤੁਸੀਂ ਬੈਠੋ, ਮੈਂ ਪਾਣੀ ਲਿਆਉਣੀ ਤੇ ਨਾਲੇ ਆਵਾਜ਼ ਦੇਣੀ ਮੰਮੀ ਨੂੰ।
ਕਿੱਥੇ ਮੰਮੀ ਕਿੱਥੇ? ਅੱਛਾ।
ਮੰਮੀ।
ਨੀ ਆ ਨੀ ਭੈਣੇ ਮੇਰੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਜੀ?
ਠੀਕ ਠਾਕ, ਤੁਸੀਂ ਸੁਣਾਓ, ਠੀਕ ਹੋ?
ਬੈਠੋ, ਬੈਠੋ। ਆ ਜਾਓ।
ਤੁਸੀਂ ਮੈਂ ਕਿਹਾ ਯਾਦ ਨਹੀਂ ਕਰਨਾ ਹੈਗਾ ਤੇ ਮੈਂ ਕਿਹਾ ਫਿਰ ਅਸੀਂ ਹੀ ਪਹੁੰਚ ਜਾਈਏ।
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਯਾਦ ਕਰਦੇ ਜੇ। ਹੈ, ਮੇਰੀ ਗੱਲ ਸੁਣੋ, ਪਾਣੀ ਤੇ ਤੁਹਾਨੂੰ ਬਾਅਦ ਚੋਂ ਪਿਆਣਾ, ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਇਸ ਘਰ ਵਿੱਚ ਆਉਣ ਲੱਗਿਆ ਪਰਮਿਸ਼ਨ ਲੈਣੀ ਪੈਣੀ ਆ?
ਗੱਲ ਇਹ ਹੈ ਜਸਵੀਰ ਭੈਣ ਜੀ, ਸੋ ਕਿੱਥੇ ਆਣਾ ਹੁੰਦਾ ਹੈ, ਜਾਣਾ ਹੁੰਦਾ ਹੈ, ਬੰਦੇ ਨੂੰ ਪੁੱਛ ਕੇ ਹੀ ਆਣਾ ਚਾਹੀਦਾ। ਕਿਤੇ ਜਾਣ ਦੀ ਤਿਆਰੀ ਹੋਵੇ ਜਾਂ ਫਿਰ ਚੰਗਾ ਨਹੀਂ ਨਾ ਲੱਗੀਦਾ ਇਸ ਤਰ੍ਹਾਂ। ਤੁਹਾਡੇ ਕੰਮ ਵਿੱਚ ਅਸੀਂ ਆ ਕੇ ਰੁਕਾਵਟ ਪਾ ਦਈਏ ਤੇ ਕਹਿੰਦੇ ਨੇ ਨਾ, ਵੈਸੇ ਜਦੋਂ ਵੱਡੇ ਵੱਡੇ ਬੰਦਿਆਂ ਨੂੰ ਮਿਲਣਾ ਹੋਵੇ ਨਾ ਤਾਂ ਪਹਿਲੇ ਟਾਈਮ ਲੈਣਾ ਚਾਹੀਦਾ।
ਹਾਏ ਹਾਏ ਭੈਣ ਜੀ, ਇਹ ਗੱਲ ਕਹਿ ਕੇ ਸਾਨੂੰ ਸ਼ਰਮਿੰਦਿਆ ਕਰਨ ਡਏ ਜੇ।
ਨਾ ਜੀ, ਤੁਸੀਂ ਸਿਰ ਮੱਥੇ ਤੇ ਜੀ, ਧੀ ਹੈ ਤੁਹਾਡੇ ਘਰ।
ਵੱਡਾ ਵੱਡਾ ਤੇ ਸਤਿਗੁਰ ਹੀ ਆ ਭੈਣ ਜੀ।
ਇਹ ਤੇ ਤੁਹਾਡਾ ਬੜੱਪਨ ਹੈ, ਜੋ ਮਰਜ਼ੀ ਕਹੀ ਜਾਓ, ਇਹ ਸਾਡੇ ਦਿਲਾਂ ਨੂੰ ਪਤਾ ਨਾ ਤੁਸੀਂ ਸਾਡੇ ਵਾਸਤੇ ਕੀ ਹੋ।
ਧੰਨਵਾਦ ਤੁਹਾਡਾ ਜੀ। ਕਿਰਨ, ਇੱਧਰ ਆ ਪੁੱਤ, ਵੇਖ ਕੌਣ ਆਇਆ ਏ।
ਕੀ ਕਰਦੀਆਂ ਫਿਰਦੀਆਂ ਨੇ?
ਬਸ ਜੁਰਮ ਦਾ ਪਤਾ ਲੱਗਾ ਹੈ, ਦੋਵੇਂ ਭੈਣਾਂ ਭੱਜੀਆਂ ਫਿਰਦੀਆਂ, ਕਦੀ ਆਹ ਚੀਜ਼ ਬਣਾ ਲਈਏ ਤੇ ਕਦੀ ਉਹ ਚੀਜ਼ ਬਣਾ ਲਈਏ।
ਬਸ ਠੀਕ ਹੈ, ਜਿਹੜਾ ਥੋੜਾ ਬਹੁਤਾ ਕਹੋ ਅੱਜ ਖਾਣਾ ਨਹੀਂ ਕੁਛ, ਪੇਟ ਸੈੱਟ ਰੱਖਣਾ ਹੈ, ਤੇ ਉਹ ਸਾਡੀਆਂ ਧੀਆਂ ਨਹੀਂ ਛੱਡਦੀਆਂ ਸਾਨੂੰ। ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ?
ਬਸ ਵਧੀਆ। ਹਾਂਜੀ ਹਾਂਜੀ ਹਾਂਜੀ, ਨੇਹਾ ਠੀਕ ਹੈਗੀ ਹੈ।
ਨੇਹਾ ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ ਭੈਣ ਜੀ।
ਆਈ ਨਹੀਂ ਛੁੱਟੀਆਂ 'ਚ?
ਜਦੋਂ ਭੈਣ ਜੀ ਬੱਚੇ ਸਕੂਲ ਜਾਣ ਲੱਗ ਪੈਣ ਨਾ, ਉਦੋਂ ਨਿਕਲਿਆ ਨਹੀਂ ਜਾਂਦਾ। ਆ ਛੁੱਟੀਆਂ 'ਚ ਮੈਂ ਐਡੇ ਉਹਦੇ ਤਰਲੇ ਕੱਢੇ ਕਿ ਭੈਣਾ 2 ਦਿਨ ਹੀ ਲਾ ਜਾ। ਕਹਿੰਦੀ ਮੰਮੀ ਆ ਤੇ ਜਾਵਾਂ, ਪਿੱਛੋਂ ਖਲਾਰਾ ਫੇਰ ਪਾ ਦਿੰਦੇ ਜੇ, ਮੈਨੂੰ ਜਾ ਕੇ ਦੂਣਾ ਸਾਂਭਣਾ ਪੈਂਦਾ। ਐਸ ਕਰਕੇ ਠੀਕ ਆ। ਨਾਲੇ ਕਹਿੰਦੀ ਅੱਜ ਕੱਲ ਮੰਮੀ ਵੀਡੀਓ ਕਾਲ ਹੈਗੀ ਆ, ਰੋਜ਼ ਇੱਕ ਦੂਜੇ ਨੂੰ ਵੇਖ ਲਈਦਾ।
ਆ ਵੀ ਬੜਾ ਵੱਡਾ ਕੰਮ ਬਣ ਗਿਆ, ਦਿਲ ਉਦਾਸ ਹੋਵੇ ਨਾ ਤੇ ਬੰਦਾ ਕਹਿੰਦਾ ਵੀਡੀਓ ਕਾਲਿੰਗ ਹੀ ਲਾ ਲਓ, ਸੁੱਖ ਵੀ ਜੇਗਾ।
ਨੀ ਕੁੜੀਓ, ਪਾਣੀ ਲੈ ਆਵੋ, ਜਦੋਂ ਜਾਣ ਲੱਗਣਾ ਉਦੋਂ ਤੁਸੀਂ ਲੈ ਕੇ ਆਣਾ ਜੇ।
ਆ ਗਏ, ਆ ਗਏ।
ਕੋਈ ਗੱਲ ਨੀ। ਲੈ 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 ਕਿਰਨ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ ਜੀ, ਕੀ ਹਾਲ ਜੇ?
ਮੇਰਾ ਵਧੀਆ, ਤੁਸੀਂ ਸੁਣਾਓ?
ਹੈਲੋ ਮੰਮੀ, ਪਾਣੀ।
ਕਿਰਨ ਨੇ ਸੂਟ ਦਾ ਕਲਰ ਬੜਾ ਸੋਹਣਾ ਪਾਇਆ
ਮੰਮੀ ਨੇ ਲੈ ਕੇ ਦਿੱਤਾ। ਬਹਿ ਜਾਓ ਦੀਦੀ।
ਹੈ। ਲੈ
ਆ ਗਈ, ਆ ਗਈ।
ਆ ਜਾ, ਆ ਜਾ ਪੂਜਾ, ਬਹਿ ਜਾ।
ਆ ਜਾ ਪੂਜਾ।
ਮੈਨੂੰ ਤੇ ਇੰਜ ਲੱਗਦਾ ਏ ਕਿ ਸਾਰੀਆਂ ਨੇ ਪੰਜ ਸਲਾਹ ਕੀਤੀ।
ਹਾਏ ਹਾਏ, ਤੁਸੀਂ ਮੇਰੇ ਦਿਲ ਦੀ ਗੱਲ ਕਹਿਤੀ ਜੀ, ਮੈਂ ਵੀ ਇਹੀ ਕਹਿਣ ਲੱਗੀ ਸਾਂ। ਉਹ ਵੇਖੋ, ਮੈਨੂੰ ਤਾਂ ਲੱਗਦਾ ਮੈਚਿੰਗ ਹੀ ਕਰਕੇ ਸਾਰੇ ਨੇ ਅੱਜ ਪਾਇਆ, ਸਲਾਹ ਤਾਂ ਨਹੀਂ ਕੀਤੀ ਸੀਗੀ।
ਇਹ ਦਿਲਾਂ ਨੂੰ ਦਿਲ ਦੀ ਹੁੰਦਾ ਏ, ਰਾਹ ਹੁੰਦੀ ਆ। ਵੇਖ ਲਓ, ਸਾਰਿਆਂ ਨੇ ਇੱਕੋ ਜਿੱਕੇ ਪਾਏ ਆ।
ਸਹੀ ਆ। ਹੋਰ ਕਿਰਨ, ਕੀ ਹਾਲ ਨੇ ਪੁੱਤਰ?
ਹਾਂਜੀ ਮੰਮੀ ਜੀ, ਮੇਰਾ ਵਧੀਆ, ਤੁਸੀਂ ਸੁਣਾਓ? ਤੇ ਭਾਬੀ ਜੀ ਨੂੰ ਵੀ ਲੈਣਾ ਸੀਗਾ ਨਾਲ।
ਨਹੀਂ, ਉਹਦੀ ਵੀ ਮੰਮੀ ਨੇ ਆਣਾ ਸੀਗਾ ਤੇ ਕਹਿੰਦੇ ਸਨ ਅਸੀਂ ਕਿਸੇ ਟਾਈਮ ਵੀ ਆ ਸਕਦੇ ਹਾਂ, ਤੇ ਮੈਂ ਕਿਹਾ ਫਿਰ ਤੂੰ ਘਰ ਰਹਿ ਪੁੱਤ, ਮੈਂ ਹੋ ਆਵਾਂ, ਤੇ ਇਹ ਨਾ ਹੋਵੇ ਦੋਨੋਂ ਚਲੇ ਜੇ ਤੇ ਪਿੱਛੋਂ ਫਿਰ ਘਰ ਖਾਲੀ।
ਹਾਂ,
ਜੀਆਂ ਦੇ ਨਾਲ ਕਹਿੰਦੇ ਨੇ ਵਸਦੇ ਦੇ ਨਾਲ ਘਰ, ਕਦੀ ਕੋਈ ਆ ਗਿਆ ਤੇ ਕਦੀ ਕੋਈ ਆ, ਕੋਈ ਨਹੀਂ, ਆਏਗੀ ਉਹ ਵੀ, ਸੌਣ ਦੇ ਮਹੀਨੇ 'ਚ ਹੀ ਆ ਜਾਏਗੀ, ਫਿਕਰ ਨਾ ਕਰ, ਦੋਵੇਂ ਜੀ ਆ ਜਾਣਗੇ।
ਨਹੀਂ ਤੇ ਕਿਰਨ, ਮੈਂ ਤੈਨੂੰ ਲੈ ਜਾਂਗੀ ਮੰਮੀ ਵੱਲ, ਭਾਬੀ ਨੂੰ ਮਿਲਾ ਲਿਆਵਾਂਗੀ, ਹੈਨਾ?
ਆਹੋ, ਸੱਚੀ ਗੱਲ 'ਚ ਮੈਂ ਕਹਿੰਦੀ ਤਿੰਨੋਂ ਆ ਜਾਏ ਜੇ, ਇੱਕ ਦਿਨ ਰੋਟੀ ਉੱਧਰ ਖਾਂਦੇ ਹਾਂ, ਸਾਰਾ ਦਿਨ ਆਰਾਮ ਨਾਲ ਖੂਬ ਇੰਜੋਏ ਕਰਾਂਗੇ।
ਹਾਂ, ਕੋਈ ਨਹੀਂ ਮੰਮੀ, ਬਣਾਨੀ ਮੈਂ ਪ੍ਰੋਗਰਾਮ, ਲੈ ਆਵਾਂਗੀ ਮੰਮੀ ਨੂੰ ਵੀ ਤੇ ਕਿਰਨ ਨੂੰ ਵੀ।
ਪੱਕਾ ਨਾ?
ਹਾਂ, ਪੱਕਾ, ਮੈਂ ਦੱਸ ਦਾਂਗੀ ਤੁਹਾਨੂੰ ਫੋਨ ਕਰਕੇ। ਠੀਕ ਹੈ ਮੰਮੀ, ਜਾਣਾ ਹੀ ਹੈ।
ਨਾਲੇ ਨਾਲੇ ਤੁਹਾਡੇ ਵਿਹੜੇ 'ਚ ਪੀਂਘ ਵੀ ਲੱਗੀ ਆ।
ਹੁਣ ਪੀਂਘ ਨੂੰ ਨਾ ਉਹ ਸੰਗਲ ਜੇ ਪਾਤੇ ਜੀ, ਬੜੇ ਸੋਹਣੇ ਲੱਗਦੇ ਨੇ ਉਹ।
ਚਲੋ ਵਧੀਆ ਫਿਰ, ਕੋਈ ਨਹੀਂ, ਬਣਾਨੇ ਪ੍ਰੋਗਰਾਮ।
ਆਹੋ, ਪਹਿਲਾਂ ਤਾਂ ਰੱਸੀਆਂ ਸੀ ਨਾ।
ਉਹ ਲਾਤੀਆਂ।
ਹਾਂਜੀ।
ਅੱਛਾ ਅੱਛਾ, ਸੰਗਲ ਪਾਤੇ।
ਹੁਣ ਸੰਗਲ ਪਾਤੇ ਉਹਨੂੰ।
ਚੱਲ ਭੈਣਾ, ਹੁਣ ਮੇਰੇ ਵਰਗੀ ਵੀ ਝੂਟਾ ਲੈ ਸਕਦੀ ਆ।
ਤਾਂ ਹੀ ਤੈਨੂੰ ਸੰਗਲ ਪਾਤੇ ਨੇ।
ਨੀ ਭੈਣਾ, ਕਹਿ ਕੇ ਪਾਣੀ ਮੰਗਵਾਇਆ, ਹੁਣ ਖੀਰ ਪੂੜੇ ਲਿਆਂਦੇ ਆ ਤੇ ਮੰਮੀ ਦਾ ਮੂੰਹ ਤੇ ਮਿੱਠਾ ਕਰਵਾਓ।
ਉਹ ਵੀ ਮੂੰਹ ਮਿੱਠਾ ਕਰ ਲਾਂਗੇ, ਖਾ ਕੇ ਜਾਵਾਂਗੀ, ਉਹ ਨਹੀਂ ਆ ਤੇ ਚਾਹ ਵੀ ਪੀ ਕੇ ਜਾਵਾਂਗੀ। ਪਹਿਲੇ ਆਹ ਸਮਾਨ, ਪਹਿਲੇ ਜਿਹੜਾ ਮੈਂ ਕੰਮ ਕਰਨ ਆਈ ਹਾਂ ਨਾ, ਪਹਿਲੇ ਉਹ ਕਰ ਲਾਂ। ਕੁੜੀਆਂ ਨੂੰ ਉਹਨਾਂ ਦਾ ਸਮਾਨ ਦੇ ਦਿਆਂ ਮੈਂ। ਆ ਕਿਰਨ, ਤੇਰਾ ਸਮਾਨ ਫੜ ਪੁੱਤਰ। ਆ ਪੂਜਾ, ਤੇਰਾ ਸੂਟ।
ਲਿਆਓ ਲਿਆਓ ਮੰਮੀ, ਲਿਆਓ।
ਆ ਨਾ ਦੋਨਾਂ ਜਣੀਆਂ ਦਾ ਮੇਕਅਪ ਦਾ ਸਮਾਨ ਜੇ, ਚੂੜੀਆਂ ਚਾੜੀਆਂ ਜੇ ਤੇ ਉਹ ਹੋਰ ਬਾਕੀ ਸਾਰਾ ਸਮਾਨ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆ ਭੈਣ ਜੀ, ਤੁਹਾਡੇ ਵਾਸਤੇ।
ਭੈਣ ਜੀ, ਤੁਸੀਂ ਇੰਨੀ ਖੇਚਲ ਕਿਉਂ ਕਰਦੇ ਜੇ? ਕਿੰਨੇ ਸਾਲ ਹੋ ਗਏ ਆ। ਪਹਿਲੇ ਤਿਉਹਾਰ ਤੇ ਚਲੋ ਮੰਨ ਲਿਆ ਕਿ ਦਿੰਦੇ ਨੇ, ਹਰ ਵਾਰੀ ਧੀਆਂ ਦੇ ਮਾਪਿਆਂ ਨੂੰ ਠੇਕਾ ਥੋੜਾ ਲਿਆ ਹੁੰਦਾ ਕਿ ਦੇਣਾ ਹੀ ਦੇਣਾ ਧੀਆਂ ਨੂੰ।
ਕੋਈ ਠੇਕੇ ਵਾਲੀ ਗੱਲ ਨਹੀਂ ਹੁੰਦੀ ਜੇ। ਇਹਨਾਂ ਦੇ ਪੈਰਾਂ ਪਿੱਛੇ ਤੇ ਰੱਬ ਪਤਾ ਨਹੀਂ ਕਿੰਨਾ ਕੁ ਦਿੰਦਾ ਪਿਆ ਜੇ। ਇਹ ਕਰਮਾਂ ਵਾਲੀਆਂ ਜੀ, ਇਹਨਾਂ ਨੂੰ ਜਿੰਨਾ ਦੇਈਦਾ ਨਾ, ਵਾਹਿਗੁਰੂ ਓਨਾ ਜ਼ਿਆਦਾ ਦਿੰਦਾ ਜੇ। ਤੇ ਨਾਲ ਧੀਆਂ ਨੂੰ ਤੇ ਭਾਵੇਂ ਜਿੰਨਾ ਮਰਜ਼ੀ ਦੇਈ ਜਾਓ, ਮਾਪੇ ਵੀ ਕਦੀ ਰੱਜਦੇ ਜੇ? ਇਹ ਵਿਚਾਰੀਆਂ ਕਿਹੜਾ ਲੈਂਦੀਆਂ, ਭੁੱਖੀਆਂ ਬੈਠੀਆਂ ਨੇ। ਇਹ ਤੇ ਧੀਆਂ ਤੇ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ ਕਿ ਪਿਆਰ ਹੀ ਮਾਪਿਆਂ ਦਾ ਮਿਲ ਜੇ। ਜਦੋਂ ਤੱਕ ਮਾਪਿਓ ਬੈਠੇ ਨੇ, ਕਹੀਦਾ ਚਲੋ ਕੋਈ ਗੱਲ ਨਹੀਂ, ਇਸੇ ਬਹਾਨੇ ਧੀਆਂ ਦੀ ਖੁਸ਼ੀ ਥੋੜੀ ਵੇਖ ਲਾਂਗੇ, ਹੋਰ ਕੀ।
ਹਾਂ।
ਤੇ ਹੁਣ ਇਹ ਸੂਟ ਨਾ ਸਵਾ ਕੇ ਪਾ ਲੈਣੇ ਦੋਨਾਂ ਜਣੀਆਂ ਨੇ, ਤੇ ਜਦੋਂ ਘਰ ਆਣਾ ਨਾ, ਸੂਟ ਪਾ ਕੇ ਆਇਆ ਜੇ।
ਠੀਕ ਹੈ, ਠੀਕ ਹੈ।
ਭੈਣ ਜੀ, ਪੂਜਾ ਦਾ ਤਾਂ ਠੀਕ ਸੀ, ਪਰ ਤੁਸੀਂ ਕਿਰਨ ਦਾ ਵੀ ਨਾਲ ਹੀ ਬਰਾਬਰ ਲੈ ਕੇ ਆਏ ਜੇ। ਜਿਹੜੀ ਚੀਜ਼ ਤੁਸੀਂ ਪੂਜਾ ਨੂੰ ਦਿੱਤੀ, ਉਹੀ ਤੁਸੀਂ ਕਿਰਨ ਨੂੰ ਦਿੱਤੀ।
ਕਿਉਂ ਭੈਣ ਜੀ, ਜੇ ਪੂਜਾ ਮੇਰੀ ਧੀ ਹੈ ਤੇ ਕੀ ਕਿਰਨ ਮੇਰੀ ਧੀ ਨਹੀਂ? ਮੇਰੇ ਵਾਸਤੇ ਦੋਨੋਂ ਮੇਰੀਆਂ ਧੀਆਂ ਨੇ, ਤੇ ਮੈਂ ਇੱਕ ਨੂੰ ਦੇ ਜਾਂ ਤੇ ਇੱਕ ਨੂੰ ਨਾ ਦੇ ਕੇ ਜਾਵਾਂ, ਇਹ ਗੱਲ ਸੋਭਦੀ ਹੈ? ਮੈਨੂੰ ਪਹਿਲਾਂ ਕਿਰਨ ਹੈ, ਪੂਜਾ ਬਾਅਦ ਵਿੱਚ ਜੇ। ਮੇਰੇ ਵਾਸਤੇ ਦੋਨੋਂ ਇੱਕੋ ਜਿਹੀਆਂ ਨੇ। ਜਿਹੜੀਆਂ ਇਹਨਾਂ ਨੂੰ, ਇਹਨਾਂ ਦੇ ਚਿਹਰੇ ਜਿਹੜੀ ਮੈਂ ਖੁਸ਼ੀ ਵੇਖਦੀ ਹਾਂ ਨਾ ਭੈਣ ਜੀ, ਸੱਚੀ ਪੁੱਛੋ ਨਾ, ਬਸ ਆ ਖੁਸ਼ੀ ਵੇਖਣ ਪਿੱਛੇ ਨਾ ਮੈਂ ਇਹਨਾਂ ਦੇ ਚਿਹਰੇ ਦੀ ਮੈਂ ਆਂਦੀ ਜੀ।
ਤੇ ਮੈਨੂੰ ਦੋਨੋਂ ਪਿਆਰੀਆਂ ਨੇ।
ਚਲੋ ਹੁਣ ਮੈਂ ਨਾ ਕੁਝ ਖਾਣ ਵਾਸਤੇ ਲੈ ਕੇ ਆਵਾਂ।
ਕੀ ਖਾਣਾ ਗਰਮੀ 'ਚ?
ਉਹ ਖੀਰ ਪੂੜੇ ਬਣਾਏ ਐ, ਮੰਮੀ ਪੂੜੇ ਲੈ ਕੇ ਆਏ ਸੀ ਹੁਣੇ ਤੇ ਮੈਂ ਤੇ ਖੀਰ ਬਣਾਈ ਸੀ।
ਲੈ, ਮੰਮੀ ਦਾ ਸ਼ੌਂਕ ਪੂੜਿਆਂ ਦਾ ਨਾ ਲੱਥਾ।
ਹਾਂ, ਤੇ ਹੋਰ ਕੀ।
ਚਲੋ ਚਲੋ, ਪਾਓ ਪਾਓ ਕੋਲੀਆਂ 'ਚ ਪਾਓ।
ਚਲੋ ਲਿਆਈ ਮੈਂ।
ਹੋਰ ਸੁਣਾਓ, ਭਾਜੀ ਠੀਕ ਨੇ? ਸਭ ਠੀਕ ਠਾਕ ਨੇ? ਆ ਘੜੀ ਬੜੀ ਬੰਨੀ ਫਿਰਦੇ ਹੋ ਬਾਂਹ ਤੇ, ਕੀ ਗੱਲ?
ਇਹ ਕਿਰਨ ਨੇ ਲਿਆ ਕੇ ਦਿੱਤੀ ਮੈਨੂੰ। ਆ ਕਹਿੰਦੀ ਫੋਨ ਜਿੱਥੇ ਪਿਆ ਰਹਿੰਦਾ ਆ ਵੱਜਦਾ ਰਹਿੰਦਾ, ਤੁਸੀਂ ਚੁੱਕਦੇ ਨਹੀਂ, ਹੁਣ ਤੁਹਾਨੂੰ ਘੜੀ ਪਤਾ ਲੱਗਿਆ ਕਰੂਗਾ ਤੇ ਆ ਜਾਇਆ ਕਰੂਗਾ।
ਅੱਛਾ, ਇਹ ਤੇ ਫਿਰ ਵਧੀਆ ਜੀ। ਮੈਂ ਵੀ ਫਿਰ ਮੰਗਾਵਾਂ, ਦੋਨੋਂ ਭੈਣਾਂ ਇੱਕੋ ਜਿਹੀ ਬੰਨ ਕੇ, ਦੋਨੋਂ ਭੈਣਾਂ ਇਕੱਠੀਆਂ ਬੰਨ ਕੇ ਬਹਿ ਜਾਣਗੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਓਏ ਹੋਏ ਹੋਏ ਹੋਏ, ਏਸੀ ਤੇਜ਼ ਕਰ। ਬੜਾ ਕਿਰਨ ਬਾਹਰ ਬੁਰਾ ਹਾਲ ਈ ਅੱਜ। ਐ ਹੁਮਸ ਹੀ ਹੋਇਆ ਪਿਆ ਈ, ਉਧਰੋਂ ਪੈ ਕੇ ਹਟ ਗਿਆ ਈ ਮੀਂਹ ਤੇ ਉਹ ਮੀਂਹ ਨੇ ਹੋਰ ਖਰਾਬ ਕਰਤਾ ਈ ਮੌਸਮ। ਉਧਰੋਂ ਧੁੱਪ ਲੱਗ ਗਈ। ਉਹ ਨਾ ਪਾਣੀ ਨਾ ਕੱਲਾ ਲਿਆਵੀਂ ਤੇ ਉਹ ਨਾਲ ਨਾ ਕੋਈ ਵਿੱਚ ਪਾ ਲਈ, ਸਲੱਸ਼ ਸਲੁਸ਼ ਪਾ ਲਈ ਹਨਾ, ਤੇ ਫੇਰ ਲਿਆਵੀਂ। ਯਾਰ ਮੈਂ ਕੀ ਦੱਸ, ਗਰਮੀ ਚ ਐਨਕ ਲਾਈ ਜਾਂਦਾ, ਮੈਨੂੰ ਆਪ ਨੂੰ ਨਹੀਂ ਸਮਝ ਆਉਂਦਾ।
ਤੁਸੀਂ ਆ ਗਏ? ਤੁਸੀਂ ਕਦੋਂ ਆਏ?
ਮੈਂ 5 ਮਿੰਟ ਤੜ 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 ਬੋਲੀ ਜਾਣ ਡਿਆ ਵਾਂ ਤੇ ਇਹਦਾ ਮਤਲਬ ਤੂੰ ਮੇਰੀ ਕੋਈ ਗੱਲ ਨਹੀਂ ਸੁਣੀ, ਤੂੰ ਹੁਣ ਮੈਨੂੰ ਪੁੱਛਣ ਡਈ ਜੇ ਆ ਗਏ।
ਨਹੀਂ ਨਹੀਂ, ਸੁਣੀ ਆ। ਮੇਰੀ ਗੱਲ ਸੁਣੋ।
ਕੀ ਕਿਹਾ ਮੈਂ?
ਮੈਂ ਲੈ ਕੇ ਆਨੀ ਕੁਛ ਤੁਹਾਡੇ ਖਾਣ ਵਾਸਤੇ।
ਅੱਛਾ, ਮੈਂ ਕੁਝ ਖਾਣ ਵਾਸਤੇ ਕਿਹਾ ਵਾ? ਕੀ ਲਿਆਉਣਾ?
ਪਾਣੀ ਪੀਓਗੇ ਤੁਸੀਂ ਪਹਿਲਾਂ, ਫੇਰ ਹੀ ਖਾਓਗੇ ਕੁਛ। ਕੀ ਹੋਇਆ?
ਇਹਦਾ ਮਤਲਬ ਤੂੰ ਮੇਰੀ ਗੱਲ ਹੀ ਨਹੀਂ ਸੁਣੀ।
ਨਹੀਂ ਨਹੀਂ, ਮੈਂ ਨਾ ਵੈਸੇ ਹੀ ਬੈਠੀ ਹੋਈ ਸੀ, ਮੈਨੂੰ ਪਤਾ ਨਹੀਂ ਲੱਗਾ ਤੁਸੀਂ ਕਦੋਂ ਆਏ। ਚਲੋ ਮੈਂ ਲੈ ਕੇ ਆਨੀ ਕੁਛ ਖਾਣ ਵਾਸਤੇ ਤੁਹਾਡੇ ਲਈ।
ਸਲਸ਼ ਲਿਆਵੀਂ, ਪਾਣੀ ਪਾਣੀ ਨਹੀਂ ਕੱਲਾ ਪੀਣਾ, ਗਰਮੀ ਬਹੁਤ ਲੱਗਣ ਡਈ ਹੈ।
ਚਲੋ ਠੀਕ ਆ।
ਕੋਈ ਗੱਲ ਵਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੀ ਗੱਲ ਹੋਣੀ ਹੈ? ਕਿਉਂ, ਕੀ ਹੋਇਆ?
ਕਿਉਂਕਿ ਆਫ ਮਾਈਂਡ ਸੀਗੀ ਤੂੰ।
ਨਹੀਂ ਨਹੀਂ, ਵੈਸੇ ਹੀ ਗਰਮੀ ਬੜੀ ਹੈ ਨਾ, ਤਾਂ ਕਰਕੇ ਮੈਂ ਉਦੋਂ ਦੀ ਬਾਹਰ ਹੀ ਸੀਗੀ, ਹੁਣੇ ਅੰਦਰ ਆ ਕੇ ਬੈਠੀ ਆ। ਉਹ ਪੂਜਾ ਭਾਬੀ ਦੇ ਮੰਮੀ ਆਏ ਸੀਗੇ ਨਾ ਸੰਧਾਰਾ ਦੇਣ ਵਾਸਤੇ, ਤੇ ਹੁਣੇ ਹੀ ਮੈਂ ਅੰਦਰ ਆਈ ਆ।
ਤੇ ਇਹਦੇ ਵਿੱਚ ਆਫ ਮਾਈਂਡ ਹੋਣ ਵਾਲੀ ਕਿਹੜੀ ਗੱਲ ਆ?
ਨਹੀਂ ਨਹੀਂ, ਆਫ ਮਾਈਂਡ ਨਹੀਂ, ਮੈਂ ਕਿਹਾ ਗਰਮੀ ਬੜੀ ਆ, ਤਾਂ ਕਰਕੇ ਮੈਨੂੰ ਪਤਾ ਨਹੀਂ ਲੱਗਾ। ਤੇ ਮੈਂ ਹੁਣ ਲੈ ਕੇ ਆਨੀ ਆ ਤੁਹਾਡੇ ਵਾਸਤੇ ਕੁਛ, ਤੇ ਤੁਸੀਂ ਬੈਠੋ।
ਮੈਂ ਕਿਵੇਂ ਦੱਸਾਂ ਸਾਰਿਆਂ ਨੂੰ ਕਿ ਮੈਂ ਕਿਉਂ ਇੰਨੀ ਸੈਡ ਆ। ਸਾਉਣ ਦਾ ਤਿਉਹਾਰ ਤੇ ਧੀਆਂ ਦਾ ਹੁੰਦਾ, ਪੇਕੇ ਆਉਂਦੇ ਆ ਤੇ ਧੀਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਂਦੇ, ਜਿਹਨੂੰ ਆਪਾਂ ਸੰਧਾਰਾ ਕਹਿ ਦਿੰਦੇ। ਪਰ ਮੇਰੇ ਮਾਂ ਪਿਓ ਤੇ ਨਹੀਂ ਲੈ ਕੇ ਆ ਸਕਦੇ, ਕਿਉਂਕਿ ਉਹਨਾਂ ਦੀ ਤੇ ਆਰਥਿਕ ਸਥਿਤੀ ਇੰਨੀ ਚੰਗੀ ਨਹੀਂ ਆ। ਮੈਂ ਕਿਹਨੂੰ ਦੱਸਾਂ ਆਪਣੇ ਦਿਲ ਦਾ ਦੁੱਖ? ਘਰ 'ਚ ਤੇ ਮੈਂ ਕਿਸੇ ਨੂੰ ਵੀ ਨਹੀਂ ਦੱਸ ਸਕਦੀ।
ਮੈਂ ਤੁਹਾਡੇ ਕੋਲ ਹੀ ਆਉਣ ਡਿਆ ਹਾਂ।
ਕਿਉਂ, ਕੋਈ ਕੰਮ ਹੈਗਾ?
ਕਿਰਨ ਦੇ ਕਿਆ 12 ਜਿਹੇ ਵੱਜੇ ਫਿਰਦੇ ਆ।
ਤੂੰ ਫਿਕਰ ਨਾ ਕਰ, ਮੈਨੂੰ ਲੱਗ ਗਿਆ ਪਤਾ।
ਮੈਨੂੰ ਵੀ ਤੇ ਦੱਸੋ ਫਿਰ ਜੇ ਤੁਹਾਨੂੰ ਲੱਗ ਗਿਆ ਪਤਾ ਤੇ।
ਤੈਨੂੰ ਕਿਉਂ ਦੱਸਾਂ? ਹੋ ਸਕਦਾ ਕਿ ਸਾਡੀ ਕੋਈ ਮਾਵਾਂ ਧੀਆਂ ਦੀ ਆਪਣੀ ਗੱਲ ਹੋਵੇ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਕੋਈ ਝਗੜਾ ਹੋਇਆ, ਕੋਈ ਬੋਲ ਬੁਲਈਆ ਹੋਇਆ ਤੁਹਾਡਾ ਆਪਸ 'ਚ?
ਵੇ ਵਾਹਿਗੁਰੂ ਦਾ ਨਾਂ ਲੈ ਭਰਾਵਾ, ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਿਆ ਤੂੰ? ਤੂੰ ਜਾ।
ਤੇ ਫਿਰ ਗੱਲ ਤੇ ਦੱਸੋ।
ਓਹੋ, ਜ਼ਰੂਰੀ ਨਹੀਂ ਕਿ ਘਰ ਦੀ ਕੋਈ ਵੀ ਗੱਲ ਆ ਉਹ ਬੰਦਿਆਂ ਨੂੰ ਦੱਸਣਾ ਜ਼ਰੂਰੀ ਹੁੰਦਾ।
ਤੇ ਲੁਕਾਉਣੀਆਂ ਵੀ ਚੰਗੀਆਂ ਗੱਲਾਂ ਨਹੀਂ ਹੁੰਦੀਆਂ।
ਵੀ ਕੋਈ ਉਹੋ ਜੀ ਗੱਲ ਨਹੀਂ ਹੈਗੀ, ਤੂੰ ਜਾ ਆਪਣਾ ਕੰਮ ਕਰ, ਐਡਾ ਵੱਡਾ ਨਹੀਂ ਹੋਇਆ ਤੂੰ ਕਿ ਤੈਨੂੰ ਮੈਂ
ਕੰਮ ਤੋਂ ਹੀ ਆਇਆ ਹੁਣ ਕਿ ਫਿਰ ਦੁਬਾਰਾ ਫਿਰ ਕੰਮ ਤੇ ਹੀ ਚੱਲ ਜਾ।
ਕੰਮ ਦੇ ਕਹਿਣ ਦਾ ਮਤਲਬ ਆ, ਆ ਲਿਸਟ ਬਣਾਈ ਹੋਈ ਆ, ਸਮਾਨ ਲੈ ਕੇ ਆ ਜਾ ਕੇ।
ਚਲੋ ਠੀਕ ਹੈ, ਜਾਓ ਚਾਹ ਚੂ ਲਿਆ ਕੇ ਦਿਓ ਮੈਨੂੰ।
ਹਾਂ, ਲਿਆ ਦੇ। ਹਾਏ ਹਾਏ, ਜਿਹੜਾ ਕੰਮ ਹੈ ਤੇ ਕਰ। ਐਸਾ ਕਰ ਮੇਰਾ ਪੁੱਤਰ, ਥੋੜੇ ਜਿਹੇ ਪੈਸੇ ਦਵੀਂ ਹਾਂ, ਚਾਹੀਦੇ ਆ।
ਉਹ ਬਾਹਰ ਗੱਡੀ ਲੱਗੀ, ਉਹਦੇ ਚੋਂ ਜਾਂ ਪੈਸੇ ਕੱਢ ਲਓ ਤੇ ਜਾਂ ਮੈਨੂੰ ਫਿਰ ਉਹ ਕੋਲ ਸਕੈਨਰ ਭੇਜ ਦਿਓ, ਮੈਂ ਉਹਦੇ ਪਾ ਦੂੰਗਾ ਉਹਦੇ UPI।
ਵੇ ਮੇਰੀ ਗੱਲ ਸੁਣ ਨਾ, ਆ ਮੈਨੂੰ ਤੁਹਾਡੇ ਸਕੈਨਰ ਦਾ ਸਿਆਪਾ ਜਿਹਾ ਨਹੀਂ ਆਂਦਾ। ਪਹਿਲਾਂ ਮੈਂ ਸਕੈਨਰ ਜਿਹੜਾ ਨਾ ਆਪਣੇ ਮੋਬਾਈਲ ਤੋਂ ਫੋਟੋ ਖਿੱਚਦੀ ਆ, ਫਿਰ ਮੈਂ ਤੁਹਾਨੂੰ ਭੇਜਦੀ ਆ, ਤੁਸੀਂ ਫੇਰ ਕਰਦੇ ਜੇ। ਆ ਨਹੀਂ ਹੁੰਦਾ ਆ ਮੈਨੂੰ ਨਹੀਂ ਜੀ ਆ ਕੀ ਲੋਚੇ ਲਾਚੇ ਜੇ ਆਂਦੇ ਹੈਗੇ, ਮੈਨੂੰ ਸਿੱਧੀ ਤਰ੍ਹਾਂ ਪੈਸਾ ਫੜਾਇਆ ਕਰੋ।
ਉਹ ਉਥੋਂ ਚਾਬੀ ਫੜੋ ਤੇ ਉਹ ਗੱਡੀ 'ਚ ਪਰਸ ਪਿਆ, ਉਹਦੇ ਚੋਂ ਲੈ ਜਾਓ।
ਲੈ, ਇਹ ਵੀ ਹੁਣ ਤੇਰਾ ਨਵਾਂ ਪਖੰਡ ਹੋ ਗਿਆ। ਬੰਦਾ ਪੈਸਾ ਰੱਖਦਾ ਜੇਬ ਵਿੱਚ ਕਿ ਗੱਡੀਆਂ ਵਿੱਚ ਰੱਖਣ ਵਾਸਤੇ ਰੱਖੇ ਜੇ ਪੈਸੇ?
ਹਾਂ ਮੰਮੀ, ਮੈਂ ਕਿਹੜੇ ਖੂਹ 'ਚ ਡਿੱਗਾ ਦੱਸ?
ਤੂੰ ਕਿਸੇ ਖੂਹ 'ਚ ਵੀ ਨਾ ਡਿੱਗ ਭਰਾਵਾ, ਡਿੱਗਣ ਤੇਰੇ ਦੁਸ਼ਮਣ। ਤੂੰ ਪੈਸੇ ਆਪਣੀ ਜੇਬ 'ਚ ਪਾਇਆ ਕਰ ਸਰਦਾਰਾਂ ਵਾਂਗੂ ਸੋਹਣੀ ਤਰ੍ਹਾਂ। ਆ ਗੱਡੀਆਂ 'ਚ ਪੈਸੇ ਰੱਖਣੇ ਆ ਨਹੀਂ ਸਾਨੂੰ ਆਂਦਾ, ਨਵਾਂ ਜ਼ਮਾਨੇ ਦਾ ਨਵਾਂ ਪਖੰਡ। ਹੁਣ ਮੈਂ ਕੱਢ ਲੈਨੀ ਆ ਤੇ ਗਾਂਹ ਤੋਂ ਬੰਦਿਆਂ ਦੇ ਸੋਹਣੀ ਤਰ੍ਹਾਂ ਜੇਬ 'ਚ ਪੈਸੇ ਚੰਗੇ ਲੱਗਦੇ ਆ। ਆ ਜਦੋਂ ਵੀ ਘਰੋਂ ਕੋਈ ਮੰਗੇ ਉਸੇ ਵੇਲੇ ਬੰਦਾ ਕੱਢ ਕੇ ਦਿੰਦਾ। ਨਵਾਂ ਪਖੰਡ ਰੱਖਿਆ, ਗੱਡੀਆਂ 'ਚ ਪੈਸੇ ਰੱਖਣਾ।
ਮਨਾ ਤੇ ਮੈਂ ਕੀਤਾ ਹੀ ਨਹੀਂ ਕਿ ਪੈਸੇ ਨਹੀਂ ਦੇਣੇ।
ਮੰਮੀ, ਕਿਰਨ ਨੇ ਖੁਸ਼ ਹੋਏਗਾ ਹਨਾ।
ਹਾਂ ਕਿਰਨ, ਉਹਨੂੰ ਆਵਾਜ਼ ਦੇ ਲਾ, ਆਂਦਿਆਂ ਕਿਰਨ।
ਹਾਂ,
ਜੇ ਕਿਤੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਨਾ ਤੇ ਮੈਂ ਸਵੇਰੇ ਬਾਜ਼ਾਰ ਗਈ ਤੇ ਸੀ, ਮੈਂ ਲੈਣਾ ਸੀ।
ਤੇ ਹੋਰ ਕੀ।
ਕਿਰਨ,
ਹਾਂਜੀ, ਆਈ ਮੰਮੀ।
ਇੱਧਰ ਆ ਪੁੱਤ, ਇੱਧਰ ਆ।
ਤੁਸੀਂ ਫੜਾ ਨਾ। ਉਹ ਮੰਮੀ ਤੁਸੀਂ।
ਓਹੋ, ਕੋਈ ਗੱਲ ਮੰਡੇ ਵਾਲਾ ਕੁਝ ਫੜਾ।
ਹਾਂਜੀ ਮੰਮੀ, ਦੱਸੋ।
ਕਿਰਨ, ਆ ਤੇਰੇ ਵਾਸਤੇ ਨਾ ਇੱਕ ਸਰਪ੍ਰਾਈਜ਼ ਹੈ।
ਸਰਪ੍ਰਾਈਜ਼?
ਇਹ ਨਾ ਮੰਮੀ ਵੱਲੋਂ ਤੇ ਮੇਰੇ ਵੱਲੋਂ ਤੇਰੇ ਵਾਸਤੇ ਸੌਣ ਦਾ ਸੰਧਾਰਾ।
ਸੰਧਾਰਾ?
ਹਾਂ ਪੁੱਤ।
ਪਰ ਸੰਧਾਰਾ ਤੇ ਪੇਕੇ ਦਿੰਦੇ ਨਾ ਤੇ।
ਲੈ ਮੰਮੀ, ਹੁਣ ਸਮਝਾਓ ਇਹਨੂੰ ਤੁਸੀਂ।
ਮੇਰੀ ਗੱਲ ਸੁਣ, ਇੱਕ ਪਾਸੇ ਤੂੰ ਸਾਨੂੰ ਮਾਂ ਕਰਨੀ ਤੇ ਇਹਨੂੰ ਕਰਨੀ ਭੈਣ। ਮਤਲਬ ਜ਼ਰੂਰੀ ਜਿਹੜੀ ਜਿਹਦੀ ਕੁੱਖੋਂ ਆਪਾਂ ਜਨਮ ਲਿਆ ਹੋਵੇ ਉਹੀ ਚੀਜ਼ ਦੇ ਸਕਦੀ ਆ, ਦੂਜਾ ਨਹੀਂ ਦੇ ਸਕਦਾ?
ਨਹੀਂ ਨਹੀਂ ਮੰਮੀ, ਮੈਨੂੰ ਆਪ ਨੂੰ ਹੁੰਦਿਆ ਸੀਗਾ ਕਿ ਸਾਉਣ ਦੇ ਮਹੀਨੇ 'ਚ ਸਾਰਿਆਂ ਦੇ ਪੇਕੇ ਲੈ ਕੇ ਆਉਂਦੇ ਕੁਛ ਨਾ ਕੁਛ, ਪਰ ਮੇਰੇ ਪੇਕਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ।
ਵੇਖ ਪੁੱਤ, ਜਦੋਂ ਆਪਾਂ ਤੈਨੂੰ ਵਿਆਹ ਕੇ ਲੈ ਕੇ ਆਏ ਸੀ ਨਾ, ਜਾਂ ਪੂਜਾ ਨੂੰ ਵਿਆਹ ਕੇ ਲਿਆਂਦਾ ਸੀ, ਇੱਕੋ ਗੱਲ ਕਹੀ ਸੀ, ਇਹ ਤੁਸੀਂ ਆਪਣਾ ਘਰ ਸਮਝਣਾ ਹੈ ਕਿ ਜਿਸ ਤਰ੍ਹਾਂ ਤੁਸੀਂ ਪੇਕੇ ਰਹਿੰਦੀਆਂ ਸੀ ਉਸ ਤਰ੍ਹਾਂ ਰਹਿਣਾ। ਫਿਰ ਤੁਸੀਂ ਤਾਂ ਮੈਨੂੰ ਸੱਸ ਹੀ ਸਮਝਿਆ ਨਾ, ਮਾਂ ਤੇ ਨਾ ਸਮਝਿਆ। ਜੇ ਤੂੰ ਮੈਨੂੰ ਮਾਂ ਸਮਝਿਆ ਹੁੰਦਾ ਨਾ ਤੇ ਮੈਨੂੰ ਕਹਿੰਦੀ, ਮੰਮੀ ਜੀ ਮੈਨੂੰ ਆਹ ਚੀਜ਼ ਲੈ ਕੇ ਦਵੋ, ਉਹ ਚੀਜ਼ ਲੈ ਕੇ ਦਵੋ। ਜ਼ਰੂਰੀ ਨਹੀਂ ਕਿ ਹਰ ਵਾਰੀ ਪੇਕਿਆਂ ਨੇ ਠੇਕਾ ਲਿਆ ਕਿ ਦਿਨ ਤਿਉਹਾਰ ਧੀਆਂ ਨੂੰ ਦੇਣਾ ਹੀ ਦੇਣਾ। ਕਿਉਂ, ਸਹੁਰਿਆਂ ਨੂੰ ਕੀ ਹੁੰਦਾ? ਸਾਰੇ ਜਿਹੜੇ ਦਿਨ ਤਿਉਹਾਰ ਆ ਆਪਾਂ ਸੋਪੇ ਜਾਂਦੇ ਆ ਕਿ ਧੀਆਂ ਦੇ ਮਾਂ ਪਿਓ ਲੈ ਕੇ ਆਣ, ਤੇ ਮੁੰਡੇ ਵਾਲਿਆਂ ਨੂੰ ਕੀ ਗੱਲ ਹੁੰਦੀ ਆ?
ਚੱਲ ਕਿਰਨ, ਚਲੋ ਮੰਮੀ ਛੱਡੋ, ਹੁਣ ਤੁਸੀਂ ਖੁਸ਼ ਹੋਵੋ। ਮੈਂ ਵੀ ਜਦੋਂ ਮੈਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਮੈਂ ਤੇ ਝੱਟ ਮੰਮੀ ਨੂੰ ਕਹਿ ਦਿੰਦੀ ਆ। ਹੁਣ ਉਹ ਮੰਮੀ ਤੇ ਸਾਡੀ ਆਪਾਂ ਉੱਥੇ ਛੱਡ ਆਏ, ਤੇ ਹੁਣ ਮੰਮੀ ਐ ਵਾ ਜਿਹੜੀ ਚੀਜ਼ ਮੰਗਣੀ ਇਹੀ ਆ ਮੰਮੀ ਕੋ ਮੰਗਣੀ ਆ। ਤੇ ਤੂੰ ਵੀ ਅੱਗੇ ਤਾਂ ਹੁਣ ਨਾ ਐਵੇਂ ਸਾਈਡ ਸਾਈਡ 'ਚ ਸਾਡੇ ਘਰ ਨਹੀਂ ਰਿਵਾਜ ਹੈਗਾ, ਆਪਾਂ ਸਾਰੇ ਖੁਸ਼ ਰਹਿਣ ਵਾਲੇ, ਹੱਸਣ ਵਾਲੇ ਹੈਗੇ ਆ, ਤੇ ਤੂੰ ਵੀ ਖੁਸ਼ ਰਹਿਣਾ। ਤੇ ਚੱਲ ਹੁਣ ਖੜੀ ਰਹੇਂਗੀ ਕਿ ਵੇਖੇਂਗੀ ਜਾਂ ਸਾਨੂੰ ਕੋਈ।
ਹੁਣ ਇੱਕ ਬੋਲੀ ਪਾ ਦੇਖਾਂ, ਸੌਣ ਦਾ ਮਹੀਨਾ ਬਾਗਾਂ ਵਿੱਚ ਨੱਚਣ ਮੋਰਨੀ, ਮੈਂ ਨੀ ਪੇਕੇ ਕੀ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਛੇਤੀ ਤੋਰਨੀ, ਮੈਂ ਨੀ ਸਹੁਰੇ ਜਾਣਾ।
ਮੈਂ ਨੀ ਪੇਕੇ ਜਾਣਾ ਗੱਡੀ ਨੂੰ।
ਆਜੋ ਚਾਈ ਜੀ, ਆਜੋ ਆਜੋ,
ਬਿਲਕੁਲ ਸਹੀ ਕਿਹਾ ਮੰਮੀ, ਜੇ ਸਾਰੇ ਸਹੁਰਿਆਂ ਵਾਲਿਆਂ ਦੀ ਸੋਚ ਤੁਹਾਡੇ ਵਰਗੀ ਹੋ ਗਈ, ਫੇਰ ਤੇ ਕੁੜੀਆਂ ਨੂੰ ਆ ਸਾਰਾ ਕੁਝ ਝੇਲਣਾ ਹੀ ਨਾ ਪਵੇਗਾ।
ਚਲੋ।
Thank you ਜੀ, thank you so much ਜੀ ਸਾਰਿਆਂ ਨੂੰ। ਜੇ ਤੁਹਾਨੂੰ ਇਹ ਸਾਡੀ ਛੋਟੀ ਜਿਹੀ ਸਟੋਰੀ ਵਧੀਆ ਲੱਗੀ ਹੋਵੇ, ਇੱਕ ਸੰਧਾਰਾ ਇਸ ਤਰ੍ਹਾਂ ਦਾ ਵੀ, ਸੰਧਾਰੇ ਤੇ ਵੈਸੇ ਪੇਕੇ ਹੀ ਲੈ ਕੇ ਆਉਂਦੇ ਆ, ਪਰ ਇਸ ਸਟੋਰੀ ਦੇ ਵਿੱਚ ਆਪਾਂ ਇੱਕ ਦੁਨੀਆ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਨ੍ਹਾਂ ਦੇ
ਜਿਹੜੀ ਪ੍ਰਥਾ ਹੈਗੀ ਹੈ ਨਾ ਕਿ ਸਹੁਰਿਆਂ ਨੇ, ਸੌਰੀ, ਪੇਕਿਆਂ ਨੇ ਹੀ ਦੇਣਾ ਹੈ, ਤੇ ਇਹ ਗਲਤ ਗੱਲ ਆ ਜੀ।
ਪੇਕਿਆਂ ਨੇ ਹੀ
ਕਈਆਂ ਦੇ ਪੇਕੇ ਦੂਰ ਹੁੰਦੇ ਨੇ ਜਾਂ ਕੋਈ ਨਾ ਕੋਈ ਵਜ੍ਹਾ ਹੋ ਸਕਦੀ ਆ।
ਆਰਥਿਕ ਸਥਿਤੀ ਕਈਆਂ ਦੀ ਚੰਗੀ ਨਹੀਂ ਹੁੰਦੀ, ਪਰ ਕੁੜੀ ਬੋਝ ਪਾਈ ਜਾਵੇ ਘਰਦਿਆਂ ਤੇ, ਨਹੀਂ ਵੀ ਮੇਰੀ ਤੇ ਜਠਾਣੀ ਦੇ ਲੈ ਕੇ ਆਏ, ਤੁਹਾਨੂੰ ਵੀ ਦੇਣੇ ਹੀ ਪੈਣੇ।
ਹੂੰ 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 ਨਹੀਂ ਜੀ ਨਹੀਂ, ਕੀ ਆ, ਕਿੰਨੀਆਂ ਬੱਚਿਆਂ ਨੇ ਚੂੜੀਆਂ ਹੀ ਪਾਣੀਆਂ ਤੇ ਖੀਰ ਪੂੜੇ ਖਾਣੇ ਆ, ਕੱਪੜੇ ਉਹੀ ਆ, ਆਪ ਹੀ ਖਾ ਲਈਏ ਤੇ ਨਾਲੇ ਨੂੰਹਾਂ ਦੇ ਸਿਰ ਤੋਂ ਬੋਝ ਲੱਥ ਗਿਆ ਕਿ ਆਪਾਂ ਪੇਕਿਆਂ ਨੂੰ ਪ੍ਰੈਸ਼ਰ ਪਾਣਾ ਹੈਗਾ।
ਤੇ ਤੇ ਉਹ ਆਪ ਹੀ ਖਾ ਲਈਏ। ਬਿਲਕੁਲ ਬਿਲਕੁਲ ਜੀ, ਜੇ ਤੁਹਾਨੂੰ ਵੀ ਸਾਡੇ ਇਹ ਮੈਸੇਜ ਨਾਲ ਸਹਿਮਤ ਜੇ, ਜਰੂਰ ਕਮੈਂਟ 'ਚ ਦੱਸਿਓ। Thank you so much ਸਾਰਿਆਂ ਨੂੰ, ਸਾਵਣ ਦੀਆਂ ਬਹੁਤ ਬਹੁਤ ਵਧਾਈਆਂ ਹੋਵੇ।
ਵਧਾਈਆਂ।